ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਚੰਬਲ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਬਿਲਕੁਲ ਨਜ਼ਦੀਕ ਸ਼ੇਰੋਂ ਨੌਸ਼ਹਿਰੇ ਪੰਨੂਆਂ ਦੀ ਦੂਰੀ ਥੋੜੀ ਆ ਤੇ ਤਰਨਤਾਰਨ ਵੀ ਤਕਰੀਬਨ ਇੱਥੋਂ ਕੋਈ 8-10 ਕਿਲੋਮੀਟਰ ਦੀ ਦੂਰੀ ਤੇ ਆ। ਸ਼ੇਰੋਂ ਵਾਲੇ ਟੋਲ ਪਲਾਜ਼ੇ ਦੇ ਬਿਲਕੁਲ ਨਜ਼ਦੀਕ ਪਿੰਡ ਚੰਬਲ, ਤੁਸੀਂ ਵਿਜ਼ਿਟ ਕਰ ਲਿਓ, ਠੀਕ ਹੈ ਜੀ। ਓਨਰ ਵੀਰ ਜੱਸ ਤੇ ਵੀਰ ਪ੍ਰਤਾਪ ਸਿੰਘ ਹੋਣਾਂ ਦੇ ਕੋਲ ਆਏ ਆਪਾਂ। ਹਰ ਵਾਰ ਦੀ ਤਰ੍ਹਾਂ ਅੱਜ ਵੀ ਟੋਟਲ 5 ਕੇ ਨਗ ਤੁਹਾਨੂੰ ਦਿਖਾਉਣੇ। ਇੱਕ ਸੱਜਰ ਵੈੜ ਸੂਈ ਸਵਾਈ ਦਿਖਾ ਦਿਆਂਗੇ, ਇੱਕ ਤੋਕੜ ਗੱਭਣ, ਇੱਕ ਕੱਲੀ ਤੋਕੜ, ਤੇ ਇੱਧਰ ਮੱਝਾਂ ਦੀ ਗੱਲ ਕਰ ਲਈਏ ਤੇ ਇੱਕ ਬੂਰੀ ਮੱਝ ਦਿਖਾ ਦਾਂਗੇ ਤੋਕੜ ਗੱਭਣ। ਦੁੱਧ ਵੀ ਇਸ ਵਕਤ ਚੰਗਾ ਇਹਦੇ ਥੱਲੇ ਆ ਤੇ ਕਰਮਾਂ ਵਾਲੀ ਅੱਗੇ ਟਾਈਮ ਵੀ ਖਿੱਚ ਕੇ ਲੈ ਗਈ ਆ, ਠੀਕ ਆ ਜੀ। ਨਜ਼ਦੀਕ ਹੀ ਚਲਾ ਗਿਆ ਬਿਲਕੁਲ ਸੂਣ ਸਵਾਉਣ ਦੇ। ਇੱਕ ਸੱਜਰ ਮੱਝ ਤੁਹਾਨੂੰ ਇੱਧਰ ਦਿਖਾ ਦਿਆਂਗੇ, ਠੀਕ ਆ ਜੀ। ਟੇਢੇ ਕੱਟ ਦੇ ਵਿੱਚ ਹੀ ਆ, ਨੀਲੀ ਦੀ ਮੱਝ ਆ, ਬਗੈਰ ਬੱਚੇ ਤੋਂ ਆ, ਹੈ ਸੱਜਰ ਆ, ਪਰ ਬੱਚਾ ਕਿਤੇ ਨਾ ਕਿਤੇ ਅਨਫੋਰਚੂਨੇਟਲੀ ਐਕਸਪਾਇਰ ਹੋ ਗਿਆ ਹੋਊਗਾ, ਠੀਕ ਹੈ ਜੀ। ਉਹ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ, ਸੋ ਪੂਰੀ ਡਿਟੇਲ ਲੈ ਕੇ ਦੇ ਦਿਆਂਗੇ ਵੀਰ ਜੱਸ ਹੋਣਾਂ ਦੇ ਨਾਲ ਕਰਕੇ ਗੱਲਬਾਤ, ਠੀਕ ਹੈ ਜੀ। ਤੇ ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ 4 ਫਰਵਰੀ ਤੇ ਸਮਾਂ ਕੋਈ ਸ਼ਾਮ ਦੇ 5:30 ਵਜੇ ਦਾ। ਵੈਸੇ ਚਵਾਈਆਂ ਚਬੂਈਆਂ ਦਾ ਟਾਈਮ ਹੋਇਆ ਪਿਆ ਤੇ ਜਿੰਨਾ ਵੀ ਪਸ਼ੂ ਬਣਿਆ ਥਣਿਆ ਤੁਹਾਨੂੰ ਨਜ਼ਰ ਆ ਜਾਊਗਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੱਸ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ? ਸਾਰੇ ਮੇਰੇ ਵੀਰ ਭਰਾਵਾਂ ਸਾਰਿਆਂ ਸਤਿ ਸ੍ਰੀ ਅਕਾਲ ਜੀ।
ਬਹੁਤ ਵਧੀਆ, ਸਤਿ ਸ੍ਰੀ ਅਕਾਲ ਮਹਾਰਾਜ। ਪ੍ਰਤਾਪ ਸਿੰਘ, ਕੀ ਹਾਲ ਚਾਲ ਆ?
ਸਾਹਿਬ ਸਤਿ ਸ੍ਰੀ ਅਕਾਲ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਰਾਜ ਸੰਧੂ ਚੈਨਲ ਨੂੰ ਪਿਆਰ ਕਰਦੇ, ਸਾਨੂੰ ਭਰਾ ਪਿਆਰ ਕਰਦੇ ਆ, ਉਹਨਾਂ ਨੂੰ ਮਹਾਰਾਜ ਸਾਡੀ ਵੀ ਉਮਰ ਲਾਵੇ, ਬਹੁਤ ਪਿਆਰ ਦਿੰਦੇ ਆ ਭਰਾ।
ਚਲੋ ਇਸੇ ਤਰ੍ਹਾਂ ਹੀ ਹੈ, ਬਹੁਤ ਵਧੀਆ ਵੀਰ। ਆ
ਤੇ ਤਗੜੇ ਹੋ ਕੇ ਕਿੱਲੀ ਨੱਪ ਕੇ ਰੱਖੋ, ਹਾਂ ਸ਼ੇਅਰ ਕਰਿਆ ਕਰੋ ਤਗੜੇ ਹੋ ਕੇ, ਇਹ ਬੇਨਤੀ ਵਾਰ-ਵਾਰ ਹੀ ਕਰਾਂਗੇ ਜੀ।
ਕਿੱਲੀ ਨੱਪ ਕੇ ਰੱਖੋ ਨਾ। ਆ ਨਹੀਂ ਨਹੀਂ, ਆ
ਲਾਈਕ ਤੇ ਸ਼ੇਅਰ ਜ਼ਰੂਰੀ ਹੈ ਸੰਧੂ ਸਾਹਿਬ, ਸਾਰਿਆਂ ਤੱਕ ਪਹੁੰਚ ਜੂਗਾ ਜੀ।
ਹਾਂਜੀ,
ਹਾਂਜੀ ਹਾਂਜੀ,
ਉਹ ਸੁਖਬੀਰ ਬਾਦਲ ਹੋਣਾ ਵਾਂਗੂ ਵੀ ਜਦੋਂ ਸਾਡੀ ਵੀਡੀਓ ਆਏ ਵੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ।
ਨੱਪ ਕੇ ਕਿੱਲੀ ਰੱਖਿਆ ਕਰੋ।
ਨੱਪ ਕੇ।
ਚਲੋ ਠੀਕ ਹੈ, ਇਸੇ ਤਰ੍ਹਾਂ ਹੀ ਆ।
ਹਾਂਜੀ, ਵੀਰਾਂ ਭਰਾਵਾਂ ਨੇ ਆਪੇ ਕਰ ਦੇਣਾ ਤੇ ਮਾਲ ਦੇ ਹਿਸਾਬ ਨਾਲ।
ਬਿਲਕੁਲ ਜੀ ਬਿਲਕੁਲ। ਨਹੀਂ, ਆਪਣਾ ਭੈਣ ਭਰਾ ਫਰਜ਼ ਸਮਝਦੇ ਆ ਵੀ ਇੰਨੀ ਮਿਹਨਤ ਕਰਦੇ ਹੋ, ਪਸ਼ੂ ਲਿਆਉਂਦੇ ਹੋ ਤੁਸੀਂ, ਵਿਖਾਈ ਦੇ ਆਪਾਂ ਤੇ ਉਹਨਾਂ ਦਾ ਫਰਜ਼ ਬਣਦਾ ਇੱਕ ਬਟਨ ਹੀ ਮਾੜਾ ਜਿਹਾ ਨੱਪ ਦਈਏ, ਤੇ ਨੱਪਦੇ ਆ ਵੀਰ ਆਪਣੇ, ਬੜੇ ਪ੍ਰੇਮ ਪਿਆਰ ਕਰਦੇ ਆ।
ਹਾਂਜੀ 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 ਹਾਂਜੀ। ਆਹ ਵੇਖੋ,
ਲੈ ਵੀ ਜਸ ਵੀਰੇ, ਅੱਜ ਦੋ ਮੱਝਾਂ ਝੋਟੀਆਂ ਤੁਹਾਡੇ ਕੋਲ ਤੇ ਤਿੰਨ ਵਹਿੜਾਂ ਆ ਗਈਆਂ ਨੇ।
ਹਾਂਜੀ, ਤਿੰਨ, ਇਹ ਇੱਕ ਤੋਕੜ ਗੱਭਣ ਵੈੜ, ਇੱਕ ਸੱਜਰ, ਇੱਕ ਕੱਲੀ ਤੋਕੜ ਆ।
ਠੀਕ ਆ।
ਇੱਕ ਸੱਜਰ ਮੱਝ ਸੂਈ ਆ, ਇਹਦਾ ਬੱਚਾ ਮਰ ਗਿਆ ਤੇ ਇਹ ਤੋਕੜ ਗੱਭਣ ਬੂਰੀ ਝੋਟੀ।
ਲੈ ਵੀ ਲਓ ਵੀ ਹਰੇਕ ਤਰ੍ਹਾਂ ਦੀ ਵੈਰਾਈਟੀ ਆ ਵੀ ਦੋ ਮੱਝਾਂ ਬੂਰੀਆਂ ਫਿਰ ਵੇਖੀਆਂ ਉਦੋਂ।
ਹਾਂਜੀ, ਉਹ ਵੇਗੀਆਂ ਸੰਧੂ ਸਾਹਿਬ, ਡਿਮਾਂਡ ਬੜੀ, ਇਹ ਫੇਰ ਆਪਾਂ ਲੱਭ ਕੇ ਲਾਏ, ਵੇਖ ਲਓ ਵੀਰਾਂ ਭਰਾ।
ਬੂਰੀ ਮੱਝ ਦੀ ਡਿਮਾਂਡ ਹੀ ਬੜੀ ਵਧੀ ਪਈ ਆ। ਚਲੋ ਲੱਭ ਜਾਂਦਾ, ਤੋਰਾ ਫੇਰਾ ਕਰਦੇ ਆ।
ਮੈਂ ਫੇਸ ਫੂਸ ਵਿਖਾਉਣਾ ਇੱਕ ਨਾ,
ਇਹ ਬੂਰੀਆਂ ਦੇ ਸ਼ੌਕੀਨ ਆ ਸੰਧੂ ਸਾਹਿਬ, ਤੇਰੇ ਲੱਭ ਗਿਆ, ਇਹਨੂੰ ਲੱਭਦਿਆਂ ਲੱਭਦਿਆਂ ਮੇਰੀ ਲੋਈ ਆ ਗਈ ਮੋਟਰਸਾਈਕਲ
ਇਹਦਾ ਮੋਟਰਸਾਈਕਲ ਬੜਾ ਭਜਾਇਆ
ਅੱਛਾ ਲੋਹੀ, ਅੱਛਾ
ਫੇਰ ਸੱਟ ਲੱਗ ਚੱਲੀ, ਮਹਾ ਬਚੇ ਗਏ
ਫੇਰ ਸੱਟ ਲਾਈ ਉਹਦੇ ਕਿ
ਨਹੀਂ ਨਹੀਂ, ਸੱਟ ਫੇਟ ਤੋਂ ਬਚੋ, ਕਾਹਲੀ ਨਾ ਕਰੀਏ।
ਨਾ ਤੇ ਇਹਦੇ ਤੇ ਭੱਜ ਗਿਆ ਮੋਟਰਸਾਈਕਲ।
ਆਏ ਨਾ ਰੋਟੀ ਖਾਣ ਦਾ ਤੇ ਫੋਨ ਆ ਗਿਆ, ਇਹ ਆਂਦੇ ਬੂਰੀ ਝੋਟੇ ਵਿੱਚ ਨਹੀਂ ਆ ਤੇ ਸਾਡੇ ਤੋਂ ਤੋਕੜ ਗੱਭਣ ਆ।
ਹਾਂ ਹਾਂ ਹਾਂ
ਇਹ ਕਹਿ ਕੇ ਪ੍ਰਸ਼ਾਦਾ ਛਕਿਆ ਜੇ ਤੇ ਇਹਨੂੰ
ਹਾਂ,
ਉਹਨੂੰ ਆ ਰੱਖ ਦੇ ਇੱਧਰ
ਦੱਸਤਾ, ਇਹਨੂੰ ਦੱਸਤਾ ਤੇ ਕਹਿੰਦਾ ਚੱਲ ਫੜ ਮੋਟਰਸਾਈਕਲ।
ਆਹਾ।
ਮੋਟਰਸਾਈਕਲ ਬੜਾ ਭਜਾਇਆ ਇਹਨੇ, ਲੋਈ ਨਾ ਫੜੀ, ਲੋਈ ਆ ਗਈ ਮਗਰ ਚੱਕੇ 'ਚ।
ਓਹੋ ਹੋ ਹੋ, ਅੱਛਾ।
ਤੇ ਉਹ ਲੋਈ ਪਾੜ ਗਈ।
ਆਮ ਤੋਂ ਗਰਾਂਡ ਜਿਹਾ ਜੇ ਟੁੱਟ ਗਿਆ।
ਨਹੀਂ ਨਹੀਂ,
ਮਗਰ
ਇਹ ਅੰਤਰ ਇਲਾਕੇ ਚੋਂ ਲਈ ਹੈ ਭਾਜੀ, ਉਹਦੇ ਕੋਲ
ਨੁਕਸਾਨ ਥੋੜਾ ਹੌਸਲੇ ਨਾਲ ਆਪਾਂ ਚੱਲੀਏ, ਨੁਕਸਾਨ ਹੋਣੋਂ ਬਚੀਏ।
ਆ। ਹਾਂਜੀ ਹਾਂਜੀ, ਨਹੀਂ ਬਚ ਗਿਆ ਬੁੱਢਾ ਸਾਹਿਬ ਦੀ ਬੜੀ ਕਿਰਪਾ।
ਹਾਂ ਚਲੋ, ਇਤਨੇ ਨਹੀਂ ਬਚਣਾ ਚਾਹੀਦਾ, ਕਾਹਲੀ ਨਾ ਕਰੋ।
ਹਾਂ, ਉਹ ਨਾ ਪੱਲਾ ਛੁੱਟ ਗਿਆ ਸੰਧੂ ਸਾਹਿਬ ਲੋਈ ਦਾ, ਤਾਂ ਕਰਕੇ।
ਹੋ ਜਾਂਦਾ, ਹੋ ਜਾਂਦਾ।
ਹਾਂਜੀ, ਇਦਾਂ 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 ਤਾਂ ਵੀਰਾਂ ਨੇ ਗਾੜੀ ਪੇਸ਼ ਕਰਨੀ ਸੀ ਆਪਾਂ।
ਭੱਜ ਦੌੜਦਾ ਇਸੇ ਨੂੰ ਆਂਦੇ ਆ ਵੀ ਕੋਈ ਰੋਟੀ ਖਾਣੀ ਕਮਾਉਣੀ ਬੜੀ ਔਖੀ ਆ ਜੱਸ, ਰੋਟੀ ਖਾਣੀ ਕਮਾਉਣੀ ਬੜੀ ਔਖੀ ਆ।
ਹਾਂਜੀ, ਬੜਾ ਬੜਾ ਔਖਾ ਜੀ, ਬੜਾ।
ਭੱਜ ਦੌੜ ਇਸੇ ਤਰ੍ਹਾਂ ਹੀ ਵੇਖੋ, ਰਾਤ ਦਿਨ ਭੱਜ ਦੌੜ ਕੇ ਜਿਹੜਾ ਪੰਜ ਚਾਰ ਨਾਗਾ, ਪਰਸੋਂ ਚੌਥ ਪਾਈ ਸੀ ਵੀਡੀਓ, ਤੇ ਪਸ਼ੂ ਤੇ ਇੱਕ ਲੱਭਣਾ ਹੋਵੇ ਮਹੀਨਾ ਲੱਗ ਜਾਂਦਾ ਕਈ ਵਾਰ ਵੀ ਜਿਹਨੇ ਘਰੇ ਰੱਖਣਾ, ਤੇ ਇਹ ਪੰਜ ਚਾਰ ਛੇ ਪੰਜ ਚਾਰ ਨਗ ਇਕੱਠੇ ਕਰਨੇ ਕੋਈ ਸੌਖੀ ਗੱਲ ਨਹੀਂ ਹੁੰਦੀ।
ਹਾਂਜੀ ਹਾਂਜੀ, ਰੋਟੀ ਖਾਣੀ ਸੌਖੀ ਕਦੇ। ਹਾਂਜੀ, ਲੱਗ ਜਾਂਦਾ, ਲੱਗ ਜਾਂਦਾ, ਲੱਗ ਜਾਂਦਾ ਸੰਧੂ ਸਾਹਿਬ। ਹਾਂਜੀ, ਇੱਥੋਂ ਕਰ ਲੈਣਾ ਸੰਧੂ ਸਾਹਿਬ।
ਲੈ ਵੀ ਜੱਸ, ਸ਼ੁਰੂਆਤ ਕਰੀਏ।
ਆ
ਇੱਕ ਆਪਣੇ ਕੋਲ ਬਹੁਤ ਵਧੀਆ ਚੰਗੀ ਸੋਹਣੀ ਸੁਨੱਖੀ ਇਹ ਜਿਹੜੀ ਇੱਕ ਝੋਟੀ ਆ ਵੀਰ, ਤੇ ਦੂਜਾ ਸੂਆ, ਤੇ ਇਹ ਅੱਜ ਸਮਾਂ ਕਿੰਨਾ ਕੁ ਹੋ ਗਿਆ ਨੂੰ ਸੂਈ ਨੂੰ?
ਹਾਂਜੀ, ਹਾਂ, ਦੂਜਾ ਸੂਆ। ਹਾਂ, ਨੀਲੀ ਰਾਵੀ। ਇਹਨੂੰ ਸੰਧੂ ਸਾਹਿਬ ਉਹ ਤੇ ਆਂਦੇ ਸੀ ਕੋਈ 25 ਕੁ ਦਿਨ, ਕੋਈ ਵੀਰ ਭਰਾ ਮਹੀਨਾ ਮੰਨ ਲੇ, ਕੋਈ ਡੇਢ ਮਹੀਨਾ ਮੰਨ ਲੇ, ਕਿਉਂ ਆਪਾਂ ਵੀ ਨਹੀਂ ਵੇਖਿਆ ਬੱਚਾ।
ਹਾਂਜੀ। ਆ
ਆਪਾਂ ਤਾਂ ਅਗਲੇ ਘਰ ਵਾਲਿਆਂ ਦੇ ਯਕੀਨ ਤੇ ਲੈਣ ਦੀ, ਆਪਾਂ ਧਾਰਾਂ ਮਾਰ ਕੇ ਲੈਂਦੀਆਂ।
ਆ
ਦੁੱਧ 7 ਕਿਲੋ, 7 ਦਾ 8 ਹੀ ਹੋਊਗਾ, ਆਪਾਂ 7 ਕਰਕੇ ਦੇਣੀ ਆ।
ਆ
ਆਪਣੇ ਤਾਂ ਅਜੇ ਘੰਟਾ ਹੀ ਹੋਇਆ ਤੁਰੀ ਆਈ, ਅਜੇ ਆਪਾਂ ਨਵਾਈ ਨੂੰ ਹੋਈ ਆ।
ਲੈ ਲੋ,
ਕਿਉਂ ਵਿਸ਼ਵਾਸ ਬਣਿਆ ਭਰਾਵਾਂ ਦਾ, ਦੁੱਧ ਦਾ ਝੂਠ ਨਹੀਂ ਮਾਰਨਾ ਆਪਾਂ, ਭਾਵੇਂ ਜੋ ਮਰਜ਼ੀ ਹੋਵੇ।
ਹਾਂ ਹਾਂਜੀ, 7 ਕਿਲੋ।
7 ਕਿਲੋ ਤੋਂ ਜਾਊ ਹੁਣ। ਬੇ ਪ੍ਰਤਾਪ, ਬਾਹਰ ਇੱਕ ਵਾਰੀ ਕੱਢ ਕੇ ਦਿਖਾ ਵੀਰੇ।
ਹਾਂ, ਇਹ ਨਹੀਂ ਆਪਾਂ ਕੋਈ 10 ਇਹ ਉੱਥੇ ਤਾਂ ਏਦਾਂ ਸੰਧੂ ਸਾਹਿਬ ਪਹਾੜਾ ਪਾ ਕੇ ਲੈ ਆਂਦੇ, ਸਾਡੀ ਮੱਝ ਐਡੀ ਮਿੱਠੀ ਆ ਨਾ, ਘਰ ਦੀ ਮੱਝ ਭਲੀ, ਆਂਦੇ ਏਦਾਂ ਹੀ ਪਹਾੜੇ ਤੇ ਮਿਲੂ ਜਾ ਕੇ, ਕੋਈ ਟੀਕਾ ਨਾ ਲਵਾਓ।
ਤੇ ਮਿਲਦੀ ਫਿਰ ਜੱਸ ਹੁਣ ਕਿਵੇਂ ਆ? ਹੂੰ ਹੂੰ ਆਪਣੇ ਕੋਲ ਅੱਜ ਵੈਸੇ ਆਈ ਲੇਟ ਹੀ ਅੱਜ।
ਆਏ ਉਹਦੇ ਲੈ ਕੇ ਤੁਰਿਆ ਆਏ, ਬਸ ਅੱਧਾ ਕੁ ਘੰਟਾ ਹੀ ਹੋ ਗਿਆ।
ਲਓ ਵੀ ਦੋਸਤੋ, ਨੀਲੀ ਦੀ ਮੈਂਹ ਆ, ਠੀਕ ਆ ਜੀ, ਤੇ ਬਗੈਰ ਬੱਚੇ ਤੋਂ ਆ, ਤੇ ਬੱਚਾ ਤਾਂ ਐਕਸਪਾਇਰ ਹੋ ਗਿਆ ਸੀਗਾ, ਹੁਣ ਉੱਥੇ ਤਾਂ ਤਕਰੀਬਨ ਇਹ ਪਹਾੜੇ ਤੇ ਮਿਲਦੀ ਰਹੀ ਆ।
ਹਾਂ, ਉੱਥੇ ਸੰਧੂ ਸਾਹਿਬ ਅਸੀਂ ਕਿਲੋ ਘਬਰਾ ਕੇ ਨਾ ਥਣ ਤੇ ਇਸ ਤਰ੍ਹਾਂ ਵੇਖ ਕੇ ਥਣ ਪਾਸ ਕਰਕੇ ਕਿਲੋ ਘਬਰਾ ਕੇ ਤੇ ਫਿਰ ਲੈ ਆਏ, ਉਦਾਂ ਹੀ ਪਹਾੜੇ ਤੇ ਚੋ ਕੇ ਲਾ।
ਆ ਲਓ ਵੀ, ਬਾਕੀ ਬਿਊਟੀ ਬੇੜੀ ਚੈੱਕ ਕਰੋ ਤੁਸੀਂ, ਠੀਕ ਆ ਜੀ।
ਹਾਂਜੀ ਹਾਂ, ਕਿਉਂ ਇਹ ਦੇਖਦੀ ਵੀ ਆ ਸੱਜਰਾਂ ਵਾਲਾ ਚੱਡਾ, ਜੇ ਸੰਧੂ ਸਾਹਿਬ ਕੋਈ ਮਹੀਨਾ ਮੰਨ ਕੇ ਲੈ ਲੇ।
ਆ ਸੋ ਬੱਗੀ ਮੁੱਛ, ਅੱਖਾਂ ਦੇ ਵਿੱਚ ਜਵਾਬ, ਤੇ ਇੱਕ ਪਾਸੇ ਨੂੰ ਮਾੜਾ ਟੇਢਾ ਕੱਟ ਆਉਂਦਾ, ਠੀਕ ਆ ਜੀ, ਉਹ ਤੁਸੀਂ ਵੇਖ ਸਕਦੇ ਜੇ।
ਹਾਂਜੀ, ਟੇਢਾ ਕੱਟ। ਹਾਂਜੀ ਹਾਂਜੀ,
ਬਿਲਕੁਲ ਛੋਟੀ ਸਿੰਗੀ ਆ, ਤੇ 7 ਕਿਲੋ ਦੀ ਗਰੰਟੀ ਤਸੱਲੀ ਦੇ ਜਾਸਾਂ ਦਾ ਵੀ ਆਪਾਂ ਵੇਚਾਂਗੇ, ਸੇਲ ਕਰਾਂਗੇ।
ਫਿਰ ਉਹ ਵੀ ਠੰਡੀ ਸੀਲ ਆ ਜੀ, ਕਿਉਂ ਥੱਲਾ ਹੀ ਦੱਸਦਾ ਸੰਧੂ ਸਾਹਿਬ, ਤੋਕੜਾਂ ਹੁੰਦੀਆਂ ਤੇ।
ਆਹ ਦੇਖੋ ਜੀ। ਆ ਪ੍ਰਤਾਪ ਭਾਈ, ਇੱਕ ਦੋ ਵਾਰੀ ਨਾ ਇੱਕ ਵਾਰੀ ਗੇੜੇ ਕਢਾ ਦੇ ਇਹਨੂੰ ਇੱਥੋਂ।
ਕਿਹੜਾ ਬੱਚਾ ਤੂੰ ਹੋਰ ਕਿਹੜਾ ਵਾ ਜੀ
ਆਹ ਦੋ ਜੀ ਦੋ, ਲੈ ਵੀ। ਸੋ ਬਿਊਟੀ ਬਹੁਤ ਸੋਹਣੀ ਹੈ, ਠੀਕ ਆ ਜੀ, ਤੇ ਸ਼ਾਨਦਾਰ ਕੁਆਲਿਟੀ ਦੇ ਵਿੱਚ ਹਾਈਟ ਮੀਡੀਅਮ ਆ।
ਹਾਂਜੀ
ਕੋਈ ਭਰਾ ਆਪਣਾ ਦੂਰੋਂ ਨੇੜਿਓਂ ਸੌਦਾ ਕਰਦਾ ਤੇ ਹਾਈਟ ਮੀਡੀਅਮ, ਦਰਮਿਆਨੀ ਹਾਈਟ ਆ, ਸਿੰਗਲ ਹੱਡੀ ਦੀ ਆ।
ਹਾਂਜੀ,
ਮਾਰਕਿੰਗ ਮਗਰਲੇ ਪੈਰਾਂ ਦੇ ਉੱਤੇ ਤੁਸੀਂ ਵੇਖੋਗੇ, ਮਗਰਲੇ ਪੈਰ ਧੁੱਪੇ ਆ, ਠੀਕ ਆ ਜੀ, ਤੇ ਪੂਛ ਹਾਫ ਵਾਈਟ ਆ, ਬਾਕੀ ਥਣ ਚੱਡੇ ਦੀ ਸਾਫ ਸੁਥਰੀ ਦਿਖਾਈ ਦੇ ਰਹੀ ਆ। ਚੁਆਈ ਚੁਈ ਅਗਲੇ ਪਿਛਲੇ ਦੀ ਧਾਰਾਂ ਬਰਾਬਰ।
ਮੈਂ ਨਾ ਭੂਰ ਛੱਟਾ ਨਹੀਂ ਹੈਗਾ ਸੰਧੂ ਸਾਹਿਬ, ਚੋਣ ਵੀ ਪੋਲੀ।
ਠੀਕ ਆ ਬਾਈ, ਠੀਕ ਆ ਜੀ।
ਹਾਂਜੀ, ਇਹ ਨਹੀਂ ਮੰਨ ਲਾ ਕੋਈ ਭੂਰ ਛੱਟਾ ਹੋਊਗਾ, ਤੇ ਐ ਚੋਣ ਬੜੇ ਵਧੀਆ।
ਹਾਂ ਲਓ ਵੀ,
ਇੱਕ ਸੰਧੂ ਸਾਹਿਬ ਜੇ ਤੋਕੜ ਹੋਵੇ ਨਾ, ਚੱਡਾ ਥੋੜਾ ਆ ਜਾਣਾ, ਕਿਉਂ ਅਜੇ ਤੇ ਖਾ ਪੀ ਕੇ ਨਾ ਨਾਰਮਲ ਜੀ ਸੇਵਾ ਚੋਂ ਆਈ ਆ।
ਵੀ ਕੋਈ ਕਹਿਣ ਤੋਂ ਭਾਵੇਂ ਕੋਈ ਜ਼ਿਆਦਾ ਸਮੇਂ ਨਹੀਂ ਹੋਇਆਗਾ ਵੀ ਮਹੀਨੇ ਕਿਤੇ ਕੋਈ ਹੇਠ ਮੰਨ ਲਏ ਸਮਾਂ।
ਹਾਂ, ਜ਼ਿਆਦਾ ਸਮਾਂ, ਹਾਂ, ਮਹੀਨਾ ਲਾ ਲੇ, ਕੋਈ ਸਵਾ ਮਹੀਨਾ ਲਾ ਲੇ, ਉਦਾਂ ਮਹੀਨੇ ਅੰਦਰ ਹੀ ਆ, ਚਲੋ ਕੋਈ ਆਪਦੀ ਸਮਝ ਲਾਵੇ।
ਹਾਂ ਲਓ ਵੀ, ਲਓ ਵੀ, ਝੋਟੀ ਦੋਸਤੋ ਚੰਗੀ ਆ, ਝੋਟੀ ਅੰਗ ਪਾਖਾ, ਠੀਕ ਆ ਜੀ, ਤੇ ਦੂਜਣ ਕੋ ਹੋਊਗੀ ਵੈਸੇ।
ਹਾਂਜੀ, ਇਹ ਨਹੀਂ ਆਪਾਂ ਆਖਣਾ। ਹਾਂ, ਦੂਜਾ ਸੂਆ ਤੇ ਪਿਓਰ ਦੂਜਾ ਸੂਆ ਸੰਧੂ ਸਾਹਿਬ,
ਸੁੱਜਣੇ ਜੀ
ਠੀਕ ਆ।
ਇਹ ਨਹੀਂ ਆਈ ਵੇਖੋ।
ਹਾਂ।
ਬੰਤ ਬੁੰਤ ਵੇਖੋ, ਸੱਜਰਾਂ ਵਾਲਾ ਚੱਡਾ।
ਹਾਂ, ਨਹੀਂ ਚੰਗਾ।
ਇਹ ਥੋੜਾ ਤੋਕੜ ਹੁੰਦੀ ਤੇ ਇਹਨੇ ਚੱਡਾ ਹੀ ਸੁਕਾਇਆ ਹੋਣਾ।
ਬਿਲਕੁਲ।
ਹਾਂਜੀ।
ਜਸ ਕੀ ਡਿਮਾਂਡ ਕਰਦਾ ਹੈਗਾ, ਕਿੰਨੇ ਦੀ ਦੇ ਦਈਏ?
ਡਿਮਾਂਡ ਤੇ ਸੰਧੂ ਸਾਹਿਬ ਜੇ ਹੁੰਦਾ ਬੱਚਾ ਤੇ ਫਿਰ ਤਾਂ ਭਾਵੇਂ ਆਪਾਂ ਵੀ 80 85 ਕਰ ਲੈਂਦੇ।
ਹਾਂ। ਉਹਦੇ ਤੇ ਕੋਈ ਸ਼ੱਕ ਥੋੜੀ ਆ। ਹਾਂ।
ਹਾਂਜੀ, 75 ਦੀ ਦੇ ਦਈਏ ਹੁਣ।
75 ਦੀ।
ਹਾਂਜੀ।
ਐਂਡ ਤੋਂ ਐਂਡ ਕਸਰਾਂ ਕੱਢ ਕੇ ਦਈਏ, ਜਾਇਜ਼ ਜਾਇਜ਼ ਗੱਲ ਕਰੀਏ।
ਕੋਈ 75 75 ਨਹੀਂ, ਕੋਈ 75 75 ਨਹੀਂ।
70 ਦੀ ਦੇ ਦਾਂਗੇ, 70 ਦੀ ਦੇ ਦਾਂ, 70 ਦੀ ਦੇ ਦਾਂਗੇ।
ਕਿੰਨੇ ਦੀ? 66,000 ਚ ਪਹੁੰਚ ਕਰਾਂਗੇ ਸੰਧੂ ਸਾਹਿਬ।
66000 ਦੀ।
ਜ਼ਿਆਦਾ ਨਾ ਕਰਿਆ ਕਰ, ਦੋ
ਹਾਂ,
ਦੋ ਛੀਕੇ।
ਛੱਡ ਲਿਆ ਕਰ।
ਕੋਈ ਦੋ ਦਾ ਨਹੀਂਗਾ, ਇਹ 66,000 ਚ ਪਹੁੰਚ ਕਰਾਂਗੇ ਤੇ ਬਿਲਕੁਲ ਭਾਅ ਮਿੱਠਾ।
ਹਾਂ। ਆ
ਤੇ ਇਹ ਮੈਂ ਦਾ ਕੱਦ ਹੀ ਹੁੰਦਾ ਵਾ ਥੋੜਾ ਜਿਹਾ ਨਿੱਕਾ, ਇਹ ਭਾਅ ਤੁਹਾਨੂੰ ਪਤਾ ਨਸਲ ਜਿਹੜੀ ਹੈ ਨਾ ਬਰੀਡ।
ਹਾਂ, ਵੀ ਨੀਲੀ ਨੂਲੀ ਦਾ ਕਹੀਏ ਵੀ ਕੋਠੇ ਜੱਡੀਆਂ ਰੋਕਦੀਆਂ
ਹਾਂ, ਨੀਲੀ ਰਾਵੀ ਨਹੀਂ ਹੁੰਦੀ ਇਹ।
ਐਵੇਂ ਚੱਡੇ ਦਾ ਡੱਬ ਹੈਗਾ ਸੰਧੂ ਸਾਹਿਬ।
ਆ। ਚੱਡੇ ਚੁੱਡੇ ਦੇ ਵੀ ਡੱਬ ਆ,
ਹਾਂ,
ਹਾਂ, ਇਹ ਹਾਂ
ਮਾਰਕਿੰਗ ਦੇ ਵਿੱਚ ਆ। ਜਿੰਨੀ ਨੀਲੀ ਨੂੰ ਮਾਰਕਿੰਗ ਲੱਗੀ ਹੁੰਦੀ, ਹਵਾਨੇ ਚੱਡੇ ਦੇ ਡੱਬ ਤੁਹਾਨੂੰ ਦੂਰੋਂ ਨਜ਼ਰ ਆ ਜਾਊਗਾ।
ਹਾਂ, ਇਧਰ ਇਧਰ ਫਿਰ।
ਠੀਕ ਆ ਜੀ। ਸੋ 66000 ਦੀ ਇਹ ਮਿਲ ਜੂਗੀ ਅੱਜ, ਕਸਰਾਂ ਕੁਸਰਾਂ ਕੱਢ ਕੇ।
ਹਾਂ ਹਾਂ, ਉਹ ਵੀ ਬੱਚਾ ਤੋਂ ਬਗੈਰ ਤਾਂ ਕਰਕੇ ਨਹੀਂ ਸੰਧੂ ਸਾਹਿਬ, ਇਹ ਝੋਟੀ 80 85 ਹਜ਼ਾਰ ਦੀ ਕਿੱਥੇ ਮਰਜ਼ੀ।
ਸਾਰੀਆਂ ਕਿਸਾਨ ਉਹ ਚੱਲ ਬੱਚੇ ਦੀ ਕਸਰ ਤੇ ਹੁਣ ਲੱਗਣੀ ਲੱਗਣੀ ਆ ਕਿ
ਬਿਲਕੁਲ।
ਹਾਂਜੀ, ਤਾਂ ਕਰ।
ਚਲੋ ਕਿਸੇ ਕੋ ਰਵਾ ਬਣ ਜਾਊਗਾ, ਕੋਈ ਭੈਣ ਭਰਾ ਲੈ ਕੇ ਜਾਵੇ, ਕੋਈ ਮਿੱਠਾ ਪਸ਼ੂ ਆ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਅੱਗੇ ਇੱਕ ਬੂਰੀ ਆ ਗਈ, ਠੀਕ ਹੈ ਜੀ। ਬੂਰੀਆਂ ਮੱਝਾਂ ਦੇ ਸ਼ੌਂਕੀ ਵੀਰ ਜ਼ਰੂਰ ਹੱਥ ਪਾਉਣ।
ਇਧਰ ਅੱਛਾ ਘਟੋ ਘੱਟ ਵੀ ਸੰਧੂ ਸਾਹਿਬ 3 3.5 ਫੁੱਟ ਚੌੜਾ ਹੀ ਹੋਊ।
ਬੜਾ ਪੁੱਠਾ ਚੌੜਾ ਕਰਮਾਂ ਵਾਲੀ ਦਾ, ਰਾਜੀ ਬਾਜੀ ਹੈ ਪੂਰੀ ਕੇ।
ਹਾਂ, ਇਹ ਨਹੀਂ ਕੋਈ ਛੋਟੀ ਮਾਲਾ ਇਕੱਠੀ ਜੀ ਹੋਊ ਮਗਰੋਂ।
ਲਓ ਵੀ ਪਲੀ ਪਲੀਤੀ ਵੇਖੋ ਤੁਸੀਂ, ਠੀਕ ਹੈ ਜੀ।
ਸਿੰਗੀ ਵੇਖੋ ਤੂੰ,
ਤੇ ਨਾਸ ਇਹਦੀ ਵੀ ਬੱਗੀ ਆ,
ਸਿੰਗੀ ਵੇਖ ਤੂੰ ਸੰਧੂ ਸਾਹਿਬ, ਜਿਵੇਂ
ਇਧਰ ਦੇਖੋ,
ਕੋਕੇ ਜੜੇ ਪਏ,
ਸੁਨਿਆਰਿਆਂ ਦੇ ਮੁੰਡੇ ਨੇ ਉਂਗਲੀ ਤੇ ਆਂਦੇ ਹੁੰਦੇ ਪਾਈ ਨਹੀਂ ਹੁੰਦੀ, ਉਹ
ਮੁੰਦਰੀ ਨੀ ਪਾਈ ਹੁੰਦੀ।
ਮੁੰਦਰੀ ਪਾਈ ਹੁੰਦੀ।
ਮੁੰਦਰੀ ਪਾਈ ਹੁੰਦੀ ਆ, ਉਹ ਗੱਲ ਬਣ ਗਈ ਤੇ ਮੁੰਦਰੀ ਮੇਰੇ ਪੂਰੀ ਬੇਟੀ ਉਂਗਲ ਤੇ ਆ ਗਈ ਆ।
ਜੇ ਉਂਗਲ ਫਸ ਨਹੀਂ ਗਈ ਦੇਖੀ, ਫਸ ਨਹੀਂ ਗਈ ਕਿਤੇ।
ਹਾਂ, ਫਸ ਗਈ ਆ ਤਾਂ ਵੇਲਾ ਲੈ। ਹਾਂ, ਕੋਈ ਗੱਲ ਕਹਿ ਲਾਣੀ ਵੀ ਨਹੀਂ। ਇਹ ਲਾ ਕੀ ਬਣਦਾ ਹੈ।
ਲਓ ਵੀ ਕੋਕੇ ਜੜੇ ਪਏ, ਠੀਕ ਆ ਜੀ, ਜਿਹਨੂੰ ਕਹਿੰਦੇ ਵੀ ਕੋਕੇ ਜੜੇ ਪਏ ਆ।
ਹਾਂ ਹਾਂ।
ਆ
ਬਿਲਕੁਲ ਛੋਟੀ, ਬਿਲਕੁਲ ਸਿੰਗੀ ਹੈ, ਭਾਵੇਂ ਸੁਨਿਆਰੇ ਦੇ ਮੁੰਡਿਆਂ ਨੇ ਹੱਥਾਂ 'ਚ ਉਂਗਲ ਦੂਜਾ ਪਾਈ ਹੋਵੇ ਮੁੰਦਰੀ ਤੇ ਭਾਵੇਂ ਕੰਨਾਂ 'ਚ ਨੱਤੀਆਂ
ਤੇ ਮੁੰਦਰੀ ਪਾਈ ਹੋਵੇ
ਪਹਿਲਾ ਸੂਆ ਸੰਧੂ ਸਾਹਿਬ, ਪਹਿਲਾ ਸੂਆ, ਦੂਜੇ ਵਾਸਤੇ ਗੱਭਣ 6 ਮਹੀਨਿਆਂ ਦੀ, 6 ਕਿਲੋ ਹੀ ਦੁੱਧ
ਪਾਈਆਂ ਹੋਣ। ਪਹਿਲਣ, ਠੀਕ ਆ ਜੀ। ਲਓ ਵੀ ਪਹਿਲਾ ਹੀ ਸੂਆ, ਪਹਿਲੇ ਸੂਏ 'ਚ ਚੱਲਣ ਦੀ ਹੈ, 6 ਕਿਲੋ ਦੁੱਧ ਤੇ 6 ਮਹੀਨੇ ਦੀ ਗੱਭਣ, ਐਨ ਚੈੱਕ ਪਾਸ ਹੋ ਗਈ।
ਆ ਦੋ। ਹਾਂਜੀ, 6 ਮਹੀਨਿਆਂ ਗੱਭਣ। ਮੈਂ ਨਾ ਚੈੱਕ ਜਿੱਦਾਂ ਮਰਜ਼ੀ।
ਛਿੱਗੀ ਆ ਸੰਧੂ ਸਾਹਿਬ,
ਬਿਲਕੁਲ
ਆ
ਛਿੱਗੀ ਬਿਲਕੁਲ।
ਛਿੱਗੀ ਆ। ਲਓ ਵੀ 6 ਦਾ ਦੋਸਤੋ ਝੋਟੀ ਤੁਹਾਨੂੰ ਦਿਖਾਉਣੇ ਆ ਬਾਹਰ ਕੱਢ ਕੇ, ਤੇ ਸੁਹਾਪਣ ਕਰਿਓ ਜੇ ਚੈੱਕ, ਸ਼ਾਨਦਾਰ ਬਿਲਕੁਲ ਰੱਤੀ ਬੂਰੀ ਆ।
ਹਾਂ, ਇਹ ਮੈਂ ਨਾ ਨੀਲੀ ਪੂਰੀ ਮਾਰਕਿੰਗ ਚਾਰੇ ਖੁਰ, ਮੱਥੇ 'ਚ ਬੱਲ,
ਆਹ ਵੇਖੋ, ਠੀਕ ਆ ਜੀ, ਮਾਰਕਿੰਗ ਕਰੋ ਚੈੱਕ, ਠੀਕ ਆ ਜੀ।
ਥਾਂ ਥੁਣ ਵੇਖ,
ਆਹ ਦੇਖੋ ਜੀ। ਸੋ ਬਾਡਾ ਬੂਡਾ ਤੁਸੀਂ ਸਟਰਕਚਰ ਵੇਖੋ ਤੁਸੀਂ ਝੋਟੀ ਦਾ, ਠੀਕ ਆ ਜੀ। ਤੇ ਦੂਜੇ ਲਈ ਅੱਗੇ ਗੱਭਣਾ 6 ਮਹੀਨਿਆਂ ਦੀ।
ਥਾਂ ਥੁਣ ਬੜਾ ਐ ਨੋਕ ਵਾਲਾ ਸੰਧੂ ਸਾਹਿਬ ਲੱਗਾ।
ਤੇ ਜਸਵੀਰ ਫਿਰ ਉੱਥੇ ਕਿਵੇਂ ਚਵਾਈ ਪਹਾੜੇ ਤੇ, ਇੱਥੇ ਵੀ ਕੀਤੀ ਕੁੱਤੀ ਆ, ਇੱਥੇ ਵੀ ਪਹਾੜੇ ਭੂੜੇ ਤੇ ਚੋਈ ਆ।
ਪਹਾੜੇ ਤੇ ਪਹਾੜੇ ਤੇ ਪਹਾੜੇ ਤੇ ਪਹਾੜੇ ਤੇ ਇੱਥੇ ਪਹਾੜੇ ਤੇ।
ਚਲ ਲਓ ਵੀ 6 ਕਿਲੋ ਦੋਸਤੋ ਧਾਰਾਂ ਤੇ ਕੋਈ ਭਰਾ ਸੌਦਾ ਕਰ ਲਵੇ, ਬਿਲਕੁਲ ਛੋਟੀ ਸਿੰਗੀ ਆ।
ਹਾਂਜੀ।
ਪ੍ਰਤਾਪ ਵੇਖ ਕਿਵੇਂ ਮੂੰਹ ਜੋੜ ਜੋੜ
ਸਿੱਕੀ ਤਾਂ ਮੈਂ ਕਹਿੰਦਾ ਸੰਧੂ ਸਾਹਿਬ ਮੇਰਾ ਤੇ ਜੀ ਕਰੀ ਜਾਂਦਾ ਲਾ ਕੋਈ ਨਾ ਲੈ ਜਿੱਡੀ ਸੋਹਣੀ ਸਿੰਗੀ ਆ, ਕੋਈ ਕਹਿਣ ਵਾਲੀ ਦੀ ਗੱਲ ਤੇ।
ਹੈ ਹੈ ਹਾਂ ਲੈ ਇਹਨੂੰ ਪ੍ਰਤਾਪ ਇੱਕ ਵਾਰੀ ਕਢਾ ਕੇ ਰੱਖ।
ਹਾਂ,
ਪਿਓਰ ਬੂਰੀ ਹੈ ਸੰਧੂ ਸਾਹਿਬ, ਇਹ ਨਹੀਂ ਕੋਈ ਮਾਲਾ ਕਾਲੀ ਬੂਰੀ ਆ।
ਹਾਂ, ਲਾਲ ਰੱਤੀ ਬੂਰੀ ਹੈਗੇ।
ਹਾਂ, ਰੱਤੀ ਬੂਰੀ ਆ।
ਹਾਂ, ਅੱਜ ਕੱਲ੍ਹ ਧੁੱਪ ਧਾਪ ਨਹੀਂ, ਧੁੱਪ ਧਾਪ ਦੇ ਵਿੱਚ ਤਾਂ ਇਹ ਭਖਣੀ ਹੈ ਪੂਰੀ।
ਇੱਕ ਤਾਂ ਹੁੰਦੇ ਨਾ ਆ ਬੜਾ ਗੋਲਡਨਾਂ ਨੂੰ ਚਮਕਣੀ ਇਹ।
ਹਾਂ, ਲਓ ਵੀ ਬਹੁਤ ਸ਼ਾਨਦਾਰ ਜਿਹੜੀ ਦੋਸਤੋ, ਵੈਸੇ ਵੀ ਘੱਟ ਪੂਰੀਆਂ ਆਪਾਂ ਵੇਖਦੇ ਆ।
ਇੱਕ ਜਿਹੜਾ ਸੰਧੂ ਸਾਹਿਬ ਹੋਰ ਦੇ ਦਈਏ।
ਆ ਮਿਲਕ ਮਿਲਕ ਦਾ ਵੇਖੋ ਕਿੱਡੀ ਵਧੀਆ ਲੱਗੀ ਇੱਥੋਂ ਦੀ ਦੀ।
ਮਹਾਰਾਜ ਦੋ ਦਬੋ ਆਜੋ। ਹਾਂ,
ਐ ਮੋਟੀ ਮੋਟੀ ਪੂਰੀ।
ਲਓ ਜੀ, ਠੀਕ ਹੈ ਜੀ।
ਉਹ ਤਾਂ ਪਤਾ ਜੋ
ਸੋ ਬੂਰੀ ਦੇ ਵੀ ਕਾਫੀ ਵੀਰ ਸ਼ੌਂਕ ਆ। ਮੈਨੂੰ ਤਾਂ ਭਾਈ ਜਸ ਪਿਛਲੀ ਵੀਡੀਓ ਦੇ ਵਿੱਚ ਦੋ ਨਗ ਪਾਏ ਸੀ ਜੋੜੀ, ਤੇ ਫਟਾਫਟ ਸੌਦਾ ਹੋਣ ਵਾਲੀ ਗੱਲ ਆ।
ਹਾਂਜੀ ਹਾਂਜੀ, ਮੈਂ ਨਾ ਉਹ ਆਨਲਾਈਨ ਉਸੇ ਵੇਲੇ ਗਿਆ ਸੰਧੂ ਸਾਹਿਬ।
ਬਾਕੀ ਸਫਾਈ ਵੇ ਬਹਾਨੇ ਚੱਡੇ ਦੀ ਕਿੱਡੀ ਆ।
ਮੈਂ ਨਾ ਸਫਾਈ ਬਹੁਤ ਵਧੀਆ ਸੰਧੂ ਸਾਹਿਬ।
ਹਾਂ, ਲਓ ਜੀ, ਕਰੋ ਚੈੱਕ, ਮੁੱਠੀ ਮੁੱਠੀ ਥਣ ਆ ਕਰਮਾਂ ਵਾਲੀ ਦੇ, ਬਿਲਕੁਲ ਪੱਧਰ ਲੇਵੇ ਦੀ ਆ।
ਹਾਂ, ਚੋਣ ਚੋਣ ਐ ਪੋਲੀ ਸੰਧੂ ਸਾਹਿਬ, ਭਾਵੇਂ ਛੋਟਾ ਜਿਹਾ ਜਵਾਕ ਵੀ ਚੋ, 10 ਸਾਲਾਂ ਦਾ ਜਵਾਕ ਵੀ ਕੋਈ ਐ ਚੋ ਸਕਦਾ ਜਿਹਨੂੰ ਨਹੀਂ ਵੀ ਆਦਤ ਹੋ।
ਸੋ ਬਾਡੀ ਬੂਡੀ ਸਟਰਕਚਰ ਤੁਸੀਂ ਦੇਖੋ, ਆ ਵੇਖੋ ਜੀ, ਵੇਖੋ ਤੁਸੀਂ, ਠੀਕ ਹੈ ਜੀ। ਮੂਰਤੀ ਹੈ ਕਰਮਾਂ ਵਾਲੀ ਕੇ, ਬਹੁਤ ਛੋਟੀ ਸਿੰਗੀ ਦੇ ਵਿੱਚ ਦੋਸਤੋ ਝੋਟੀ ਹੈ, 6 ਮਹੀਨਿਆਂ ਦੀ ਗੱਭਣ ਤੇ 6 ਕਿਲੋ ਇਹਦੇ ਥੱਲੇ ਦੁੱਧ ਹੁਣ ਹਾਜ਼ਰ ਆ।
ਹਾਂਜੀ ਹਾਂ
ਲੈ ਵੀ ਪ੍ਰਤਾਪ ਸਿਆਂ,
ਇਹ ਤੇ ਹੁਣ ਸੰਧੂ ਸਾਹਿਬ ਆਂਦੀ ਮੈਨੂੰ ਵੇਚਣਾ, ਪਰ ਵੇਚਣ ਨੂੰ ਜੀ ਨਹੀਂ ਕਰਦਾ, ਹੁਣ ਮਜਬੂਰੀ ਆ, ਕਰੀਏ ਕੀ।
ਹਾਂ
ਨਾ ਨਹੀਂ ਫਿਰ ਵਪਾਰ ਦਾ ਕਿੱਤਾ ਜਿਹਾ ਹੋਇਆ
ਹਾਂ,
ਹਾਂਜੀ ਹਾਂਜੀ
ਗਾ। ਇਹ ਵੀ ਚਲੋ ਕਿਸੇ ਭੈਣ ਭਰਾ ਟਿਕਾਵੇ ਤੇ ਕੋਈ ਯਾਦ ਕਰੇ ਤੁਹਾਨੂੰ ਵੀ ਕਿਤੋਂ ਨਗੀਨਾ ਕੱਢ ਕੇ
ਹਾਂਜੀ ਹਾਂਜੀ ਹਾਂਜੀ।
ਪੁੱਤ ਨਾ ਕਰ ਮੇਰੇ
ਦਿੱਤਾ।
ਆਹ ਇਹ
ਲਓ ਵੀ ਕਿਸੇ ਪਾਸੇ ਨਹੀਂ ਖੁਸ਼ੀ ਕਰਮ ਵਾਲੀ, ਠੀਕ ਹੈ ਜੀ, ਕਿਸੇ ਪਾਸੇ ਨਹੀਂ ਖੁੰਝੀ ਹੈਗੀ। ਤੇ 6 ਕਿਲੋ ਦੁੱਧ ਵੀ ਇਸ ਵਕਤ ਤੇ 6 ਮਹੀਨੇ ਦੀ ਗੱਭਣ ਆ।
ਨਾ ਮੈਂ ਨਾ ਲੈ ਗਿਆ, 4 ਮਹੀਨੇ ਰਹਿ ਗਏ ਸੰਧੂ ਸਾਹਿਬ, ਟਾਈਮ ਕਿਹੜਾ ਰਹਿ ਗਿਆ?
ਸਮਾਂ ਲੈ ਗਈ ਖਿੱਚ ਕੇ, 4 ਮਹੀਨੇ ਸੰਨ ਵਿਚਾਲੇ ਪਏ ਆ। ਆ ਤੇ 6 ਕਿਲੋ ਦੁੱਧ ਤਾਂ ਜੱਸ ਕੋਈ ਮਹੀਨਾ ਭਾਵੇਂ ਸਵਾ ਮਹੀਨਾ ਡੇਢ ਮਹੀਨੇ ਚੋਵਾਈ ਕਰੀ ਚੱਲੇ ਤੇ ਆਪਦੀ ਖੁਸ਼ੀ ਨੂੰ ਜੇ ਛੱਡ ਦਵੇ ਤੇ ਗਾਂ ਚੱਲ ਫਿਰ ਚੰਗਾ ਦੁੱਧ ਸੂਵੇ ਜੇ।
2 ਮਹੀਨੇ ਚ ਚੋ ਸਕਦਾ। ਆਹ ਨਾ ਸੰਧੂ ਸਾਹਿਬ, ਇਹਨੇ ਟੁੱਟਣਾ ਹੀ ਨਹੀਂ ਕਰਮਾਂ ਵਾਲੀ ਨੇ, ਸਿੰਗਲ ਹੱਡੀ ਦੇ ਵਿੱਚ।
ਹਾਂ
ਨਕੋਚੇ ਵੀ ਮਹਾਰਾਜ ਦਾ ਧੁੰਨ ਬੜਾ ਤਗੜਾ ਹੋਵੇ, ਬਾਰਡਰ ਏਰੀਏ ਦੀ ਉੱਧਰ ਦੀ।
ਹਾਂ,
ਉਧਰ ਤੁਹਾਨੂੰ ਵੇ
ਲੈ ਜੱਸ ਭਾ ਕੀ ਰੇਟ ਦਾ ਕਰਦਾ?
ਸੰਧੂ ਸਾਹਿਬ, ਇਹਦਾ ਮੁੱਲ ਹੀ ਕੁਛ ਨਹੀਂ।
ਆ
ਮੁੱਲ ਤੇ ਭਾਵੇਂ ਆਂਦੀ 1.25 ਲੱਖ ਹੀ ਕਰ ਲਾ ਅੱਜ ਵੀ ਤੇ ਹੈ
ਆ
1.25 ਲੱਖ ਕਰਨਾ ਆਂਦਾ
ਲੱਖ ਚੋਂ ਮਾਨ ਤਾਨ ਕਰਾਂਗੇ।
ਲੱਖ ਚੋਂ ਹਾਈ ਸ਼ਾਬਾਸ਼, ਇਹ ਕੀ ਦਰਨ ਤੁਰ ਪਿਆ
ਹਾਂ, ਚੱਲ 95 ਦੀ ਦੇ ਦਈਏ।
ਇਹ ਕਿਧਰ ਨੂੰ ਤੁਰ ਪਿਆ?
ਪ੍ਰਤਾਪ?
ਇਹ 90 ਦੀ ਕੋਈ ਨਹੀਂ, 90 ਦੀ ਨਹੀਂ, 85,000 ਚ ਪਹੁੰਚ ਕਰਾਂਗੇ।
ਹਾਂ,
ਲੈ ਪਰ
85,000 ਚ
ਹਾਂ, 85 ਚ ਪਹੁੰਚ ਕਰਾਂਗੇ ਤੇ ਇਹੋ ਜਿਹਾ ਹੀਰਾ ਨਹੀਂ ਜੋ ਮਿਲਣਾ।
ਲੈ।
ਕੰਧ ਤੇ ਬਥੇਰਾ ਜਿੰਨਾ ਮਰਜ਼ੀ ਲੈ ਲਈਏ। ਹਾਂ, ਹੀਰਾ ਜੋ ਬਿਲਕੁਲ ਸੋਨਾ ਜੋ।
ਲਓ ਵੀ 6 ਮਹੀਨੇ ਦੀ ਗੱਭਣ ਤੇ 6 ਕਿਲੋ ਦੁੱਧ, 85,000 ਲੈਣ ਦੇਣਾ, ਠੀਕ ਆ ਜੀ।
ਹਾਂ ਹਾਂ,
ਸੰਧੂ ਸਾਹਿਬ ਲੋੜਾਂ ਦੇ ਲੋੜੇ ਵਜਣੇ ਆ।
ਹਾਂ, ਨਹੀਂ ਬੜਾ ਵਧੀਆ,
ਹੈ
ਪਹੁੰਚ ਵੀ ਗੌਰਵ ਦੱਸ ਦਿਓ ਵੀ 100
ਬੜਾ ਹੀ ਵਧੀਆ ਰਾਜੀ ਆ।
ਆ
ਕਿਲੋਮੀਟਰ ਤੱਕ ਪਹੁੰਚ।
100 ਕਿਲੋਮੀਟਰ ਦੇ ਵਿੱਚ ਪਹੁੰਚ ਵੀ ਆ
ਹਾਂ
ਆ ਸਾਰੇ ਪਸ਼ੂਆਂ ਦੀ।
ਸਾਰੇ ਪਸ਼ੂਆਂ ਦੀ, ਜਿਹੜਾ ਮਰਜ਼ੀ ਪਸ਼ੂ ਹੱਥ ਪਾ ਲਿਓ ਜੇ, 100 ਕਿਲੋਮੀਟਰ ਦੇ ਵਿੱਚ ਪਹੁੰਚ ਹੋ ਜੂਗੀ।
ਇਧਰ ਐ ਪੱਧਰ ਸੰਧੂ ਸਾਹਿਬ, ਇਹ ਨਹੀਂ ਕੋਈ ਮਾਲਾ ਕੋਈ ਬਾਈ ਸ਼ਾਈ ਹੋਊਗੀ।
ਆ ਨਹੀਂ ਨਹੀਂ, ਬੜਾ ਪਿਆਰਾ ਚਿੱਟਾ ਲੇਵਾ, ਦੁੱਧ ਵਰਗਾ ਹੈ, ਬਹੁਤ ਸੋਹਣੀ ਹੈ ਕਰਮਾਂ ਵਾਲੀ, ਚੌੜਾ ਪਿੱਠ ਪੂੜਾ, ਚਗਾਠਾ ਚਗੂਠਾ ਦੋਸਤੋ, ਰਾਜੀ ਆ, ਪਲੀ ਪਲੀਤੀ ਆ, ਫੁੱਲ ਵਜਣ ਲੋੜ ਵਾਲੀ।
ਆ ਆ ਆ ਕਰਮਾਲ ਚੰਗੀ ਭਲੀ ਕਿਸੇ ਨੇ ਸਾਂਭੀ ਆ ਤੇ। ਹਾਂਜੀ,
ਤੇ ਪ੍ਰਤਾਪ ਕਹਿੰਦਾ ਹੁੰਦਾ ਵੀ ਆਂਦਾ ਵੀ ਜੋਗੀਆਂ ਕੋਲ ਸਿਫਤਾਂ ਨਾ ਕਰੀ ਚੱਲੀਏ।
ਆ
ਹਾਂ, ਸਹੀ ਗੱਲ ਹੈ। ਮੈਂ ਕਹਿੰਦਾ ਸੰਧੂ ਸਾਹਿਬ ਸਿਫਤਾਂ ਕਰਨ ਦੀ ਲੋੜ ਨਹੀਂ, ਭਰਾਵਾ ਹੀ ਦੱਸਣਾ ਜੋ ਦੱਸਣਾ ਏ, ਭਰਾਵਾ ਤੇ ਮੁੱਕਣੀਆਂ ਏ।
ਹਾਂ ਹਾਂ ਬਿਲਕੁਲ।
ਆ
ਲਓ ਵੀ ਬਹੁਤ ਪਿਆਰੀ, ਮੇਰਾ ਭਰਾ ਵੀ ਛੱਡ ਕੇ ਨਹੀਂ ਜਾਂਦਾ।
ਇਹਦੇ ਲਾ ਲਾ ਕੇ ਰੱਖੀ ਜਾਂਦਾ, ਉਹਦਾ ਤੇ 90,000 ਦੀ ਸੰਧੂ ਵੇਚਦੀ ਆ ਇਹਦੇ।
85,000 ਚ। ਹਾਂ,
ਹਾਂ, ਜਾਣਦੇ ਭਰਾ ਜਾਣਦੇ।
ਆ ਵੇ ਕਿੱਦਾਂ ਭਲੀ ਪਲੋਸੀ ਜਿੱਦਾਂ ਸੋਹਣੀ ਬੜੀ ਸੰਧੂ ਸਾਹਿਬ।
ਨਹੀਂ ਨਹੀਂ, ਚੰਗੀ ਹੈ, ਚੰਗੀ ਝੋਟੀ ਆ। ਅੱਗੇ ਵੀ ਆਈਏ ਵੀ ਜਾਨਵਰ ਸੋਹਣੇ ਅਗਲੇ ਵੀ ਵਿਖਾਈਏ।
ਹਾਂ, ਅੱਗੇ
ਪ੍ਰਤਾਪ ਆਹ ਖੋਲੋ ਵੀਰ ਵੈੜ।
ਇਹਦਾ 6 ਦੰਦ ਵੈੜ ਜੋ।
ਅੱਛਾ ਜੀ, ਛਿੱਗੀ ਹੈ ਤੇ ਇਹਦਾ ਵੇਰਵਾ ਕੀ ਸੂਈ ਹੈ ਸੱਜਰ ਹੀ ਹੈ?
ਆ ਪਹਿਲਾ ਪਹਿਲਾ ਸੂਆ ਸੱਜਰ ਸੂਈ ਆ, ਉਹ ਬੱਚਾ ਬੱਚਾ ਮਗਰ ਜੋ।
ਪਹਿਲਾਂ ਸੱਜਰ ਸੂਈ ਆ, ਮਗਰ ਬੱਚਾ ਆ ਗਿਆ।
ਆ ਇਹਨੂੰ ਕੋਈ 4-5 ਦਿਨ ਤੋਂ 6 6 ਲਾ ਲੇ, ਕੋਈ 5 ਲਾ ਲੇ, 6 ਲਾ ਲੇ, ਕੋਈ 5।
ਕਿੰਨੇ ਕੁ ਦਿਨ ਹੋ ਗਏ ਇਹਨੂੰ ਜੱਸ? ਵੀ 5-6 ਦਿਨ ਹਫ਼ਤੇ ਦੇ ਅੰਦਰ ਬਾਹਰ ਹੀ ਆ।
ਆ ਵਾਹ, ਵੇਖੋ ਵੈੜ ਵੇਖੋ, ਐ ਨਾ ਕਰ।
ਪਹਿਲਣ ਵੈੜ, ਕਿੰਨਾ ਕੁ ਦੁੱਧ ਹੁਣ ਮੌਕੇ ਤੇ ਹਾਜ਼ਰ?
ਹੁਣ ਇਸ ਟਾਈਮ 14 ਕੁ ਲੀਟਰ, ਕੋਈ ਬੌਲਾ ਲਾ ਲੇ, ਕੋਈ ਕੱਚਾ ਦੁੱਧ ਲਾ ਲੇ।
14 ਲੀਟਰ।
ਆ 5 ਦਿਨਾਂ ਦੀ ਸੂਈ ਹੈ।
ਲਓ ਵੀ, ਸੋ 14 ਲੀਟਰ ਇਹਦੇ ਥੱਲੇ ਹੁਣ ਜਿਹੜਾ ਕਿਸਾਨ ਵੀਰੋ, ਬੌਲੇ ਤੋਂ ਬਾਹਰ ਆਈ ਸਮਝ ਲਿਆ ਜੇ, ਠੀਕ ਹੈ ਜੀ। ਕੱਚਾ ਦੁੱਧ ਮੰਨ ਲਿਓ, ਦੁੱਧ ਮੰਨ ਲਿਓ, ਠੀਕ ਹੈ ਜੀ। ਬੱਚਾ ਮਗਰ ਆ ਤੇ ਪਹਿਲਾ ਸੂਆ ਇਹ ਵੈੜ ਸੂਈ ਆ।
ਅਜੇ ਦੁੱਧ ਤਿਆਰ ਨਹੀਂ ਪੂਰਾ ਹੋਇਆ ਸੰਧੂ ਸਾਹਿਬ। ਹਾਂ, ਥਣ ਥੁਣ ਬੜਾ ਵਧੀਆ,
ਤੇ ਬਿਲਕੁਲ ਥੱਲੇ ਤੁਹਾਨੂੰ ਵਿਖਾਉਣੇ ਆਪਾਂ ਇਧਰ ਇੱਕ ਚੀਜ਼ ਫੁੱਟਬਾਲ ਵਰਗਾ ਹੀ ਲੇਵਾ ਕਰਮ ਵਾਲੀ ਦਾ ਚੌਰਸ, ਇਧਰ ਕਰੋ ਚੈੱਕ।
ਥਣ ਥੁਣ ਬੜਾ ਵਧੀਆ, ਮੁੱਠੀ ਵਾਲਾ ਚੋਣ
ਕੱਦ ਹਾਈਟ ਵੀ ਪੂਰੀ ਆ।
ਪੂਰਾ ਪੂਰਾ ਫੁੱਲ, ਤੇ ਇਹ ਥੋੜਾ ਕੋਈ ਛੋਟੀ ਜਿਹੀ ਹੋਊਗੀ।
ਹਾਂ,
ਦੂਜੇ ਸੂਏ ਨਾਲ ਬਣ ਜੂ ਤਗੜੀ ਵਾੜ।
ਲੈ ਵੀ ਪ੍ਰਤਾਪ, ਉਹ ਜਿਵੇਂ ਕਹਿੰਦਾ ਨਾ ਵੀ ਇੱਕ ਗੇੜਾ ਹੋਰ ਕਢਾ ਦੇ, ਲੈ
ਦੱਸ ਕੇ
ਆਹ ਇੱਕ ਹੋਰ ਕੱਢ, ਇੱਕ ਹੋਰ ਕੱਢ।
ਲੈ ਤੋੜ ਦੇ ਤੋੜ ਦੇ।
ਲੈ ਗੇੜਾ ਫਿਰ ਇੱਕ ਹੋਰ ਜੀ।
ਬਾਕੀ ਜੱਸ ਚਵਾਈ ਚ ਵੀ ਕੋਈ ਮਾੜਾ ਮੋੜਾ ਚਲੋ ਗੋਕਾ ਜੋੜ ਜੋੜ ਪਾ ਲੈਨੇ ਆ ਰਸੀ ਰੁਸੀ।
ਮੈਂ ਇੱਕ ਨੰਬਰ ਪੂਰ ਛੱਟਾ ਨਹੀਂ। ਹਾਂ, ਮੰਗਾ ਪਾਉਣਾ ਪਾ ਲਓ, ਨਾ ਹੀ ਪਾਉਣਾ ਨਾ ਪਾਓ, ਅਸੀਂ ਓਦਾਂ ਪਾ ਕੇ ਜਾਂਦੇ ਰਹੇ ਸੰਧੂ ਸਾਹਿਬ।
ਠੀਕ ਆ ਜੀ।
ਇਹ ਆ ਪੂਰ ਛਟਾ ਨਹੀਂ ਹੈਗਾ
ਲਓ ਵੀ ਪਲੂਣ ਪਹਿਲਾ ਸੂਆ ਵੱਛੀ ਏ, 14 ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ। ਬਾਕੀ ਰੰਗ ਰੁੰਗ ਤੁਸੀਂ ਚੈੱਕ ਕਰੋ ਕਰਮ ਵਾਲੀ ਦਾ, ਠੀਕ ਆ ਜੀ।
ਸੰਧੂ ਸਾਹਿਬ। ਹਵਾ ਭਾਵੇਂ 16 17 ਦਾ ਹੀ ਕਰਦੀ ਹੋਵੇ, ਮਿੰਤੀ ਵਾਲਾ ਜਿਹੜਾ ਇਸ ਟਾਈਮ 14 ਹੋਊ।
ਬਹੁਤ ਪਿਆਰਾ ਰੰਗ ਆ, ਸ਼ੈਨਿੰਗ ਸ਼ੂਨਿੰਗ ਬਹੁਤ ਆ। ਠੀਕ ਹੈ ਭਰਾ।
ਹਾਂਜੀ,
ਲਓ ਵੀ ਠੀਕ ਆ ਜੀ। ਸੋ ਮਿਣਤੀ ਜਿਹੜੀ ਦੋਸਤੋ ਕਰਾਉਣੀ ਉਹ ਦੁੱਧ ਤੁਹਾਨੂੰ ਦੱਸਣ ਡਏ ਆ ਵੀ 14 ਲੀਟਰ। ਵੈਸੇ ਝੱਗ ਝੁੱਗ ਵਾਲਾ ਤਾਂ ਭਾਵੇਂ ਪਲਾਸੀ ਆ, ਬਖਾਲਾ ਬਖੂਲਾ ਤਾਂ ਤੁਸੀਂ ਵੇਖੋ 15 15 16 ਦੇ ਕਰਦੀ ਫਿਰਦੀ ਆ ਕੰਪੈਕਟ ਅੱਡਰ ਦੇ ਵਿੱਚ।
ਹਾਂ,
ਆਹ ਦੇਖੋ,
ਇਹ ਨਹੀਂ ਮੰਨ ਲਾ ਕੋਈ ਸੰਧੂ ਸਾਹਿਬ ਲੱਤਾਂ 'ਚ ਵੱਜਦਾ ਫਿਰ।
ਨਹੀਂ ਬੱਚਾ ਵਿਖਾਉਣਾ ਬੜਾ ਹੈ ਸੰਧੂ ਸਾਹਿਬ ਵਾਲੇ
ਹਾਂ
ਹਾਂ
ਬੱਚੇ
ਆ ਜ਼ਰੂਰ ਜੀ,
ਹਾਂ, ਬੱਚਾ ਠੰਡ ਦਾ ਕਰਕੇ ਸੰਧੂ ਸਾਹਿਬ ਫਿਰ ਨਿੱਘੇ ਥਾਂ ਬੰਨ੍ਹ ਦਈਦਾ, ਕਿਉਂ
ਆਇਓ।
ਹਾਂ ਹਾਂ
ਮੈਂ ਕਿਹਾ ਧੁੰਦ ਜੀ ਦਾ ਕਰਕੇ ਨਾ ਜਵਾਕ ਤੁਹਾਨੂੰ ਪਤਾ ਠੰਡ ਤੋਂ ਬਚਾਉਣੇ ਪੈਂਦੇ ਆ, ਤਾਜ਼ਾ ਜੇ ਬੱਚੇ।
ਬਿਲਕੁਲ ਜੀ ਬਿਲਕੁਲ।
ਹਾਂ
ਲਓ ਜੀ, ਇਹ ਬੱਚਾ ਮਗਰ ਇਹਦੇ, ਠੀਕ ਆ।
ਹਾਂ,
ਤੇ ਵੱਛੀ ਬਹੁਤ ਵਧੀਆ ਚੰਗੀ ਆ, ਪਲੂਣ ਪਹਿਲਾ ਸੂਆ ਵੱਛੀ ਸੂਈ ਹੈ, ਦੁੱਧ ਚੰਗੇ ਦੀ ਸ਼ੁਰੂਆਤ ਕਰ ਲਈ ਇਹਨੇ ਕਰਮਾਂ ਵਾਲੀ ਨੇ। ਤੇ ਅੱਗੇ ਕਿਸੇ ਵੀਰ ਦੀ ਸੇਵਾ ਰਹੀ, ਕਿਉਂਕਿ ਇਹ ਮਾਲ ਅੱਜ ਭਲਕ ਦੇ ਵਿੱਚ ਇਕੱਠਾ ਹੋਇਆ ਇੱਥੇ। ਕਿਸੇ ਭਰਾ ਦੀ ਸੇਵਾ ਚੰਗੀ ਰਹੀ ਤੇ ਦੁੱਧ ਤੁਸੀਂ ਕਿਲੋ ਵਧਾ ਲਓ, 2 ਕਿਲੋ ਖੰਡ ਵਧਾ ਲਓਗੇ, ਠੀਕ ਆ।
ਇਹ ਅੱਜ ਹੀ ਆਈ, ਇਹ ਸੰਧੂ ਸਾਹਿਬ ਅੱਜ ਹੀ ਆਈ ਕਰਮਾਂ ਦੀ। ਇਹ ਨਹੀਂ ਮੰਨ ਲਾ ਕੋਈ ਲੱਤ ਛੜ ਵਾਲਾ, ਤੈਨੂੰ ਪਤਾ ਹੀ ਨਹੀਂ ਤੇ ਕਿੱਦਾਂ ਮਾਰਨੀ, ਠੰਡੀ ਸੀਲ ਹੈ ਤੇ ਉਹ ਡਰਦੀ ਥੋੜੀ ਆਪਣੇ ਤੋਂ, ਉਦਾਂ ਲੱਤ ਛੜ ਮਾਰਦਾ ਨਹੀਂ ਇਹਨੂੰ ਪਤਾ।
ਆਹ ਹਾਂ ਹੂੰ
ਇਧਰ ਇਹ ਥੋੜਾ ਕੋਈ ਲੱਤ ਛੜ ਮਾਰ।
ਠੀਕ ਆ। ਲੈ ਵੀ ਜੱਸ ਦੀ ਕੀ ਡਿਮਾਂਡ ਕਰਤੀ?
ਸੰਧੂ ਸਾਹਿਬ ਡਿਮਾਂਡ ਤੇ ਜਿੱਡੀ ਵੱਛੀ ਮੇਰਾ ਰਾਹ 75 ਹੀ ਕਰ ਲਈਏ,
ਹਾਂ,
ਨਹੀਂ 90 ਮੰਗ ਕੇ
ਨਹੀਂ 70 ਦੀ ਦੇ ਦਈਏ, 70 ਦੀ ਦੇ ਦਈਏ ਨਾ
ਜੈ ਜੈ ਜੀ ਦਈਏ।
ਇਹ 62,000 ਦੀ ਦਵਾਂਗੇ, ਪਹੁੰਚ ਵਿੱਚ ਹੀ ਆ
ਜੀ। ਲਾ
ਚਲੋ ਨਿਬੜ ਗਈ ਕਹਾਣੀ,
ਜਾ ਹੁਣ।
ਆਇਆ ਲਵੇ ਗੁਰੂਆ, ਏਡੀ ਵੱਛੀ ਕਿੰਨੇ 62,000 ਦੀ ਦੇਣੀ?
62,000 ਦੀ।
ਮੈਂ ਨਾ 65 ਦੀ ਦਈਏ।
ਓਏ ਆਪਾਂ ਤੇ ਆਪਾਂ ਨੂੰ ਵੀ ਕਿਸੇ ਨੇ ਦਿੱਤੀ ਆ, ਆਪਾਂ ਨੂੰ ਦਿੱਤੀ ਤੇ ਆਪਾਂ ਬੱਚੀ ਦੇਣੀ ਇਹਨੇ ਦੀ।
ਆਹ 65 ਦੀ ਦੇ ਦਾਂਗੇ ਚੱਲ, ਉਹ 65 ਦੀ ਦੇ ਦਾਂਗੇ ਬਾਹਰ ਨਾਲ।
ਨਹੀਂ ਨਹੀਂ ਠੀਕ ਆ
ਨਹੀਂ ਨਹੀਂ, ਹੁਣ ਕੋਈ ਨਾ, ਕੰਮ ਨਿਬੜ ਗਿਆ ਤੇ
ਲੈ
ਤੇ
ਬਸ ਬਸ।
ਇਦਾਂ ਬਾਹਰ ਵੱਛੀ ਕਿੰਨੇ ਦਿਨ ਬਾਹਰ ਦੇ
ਹੈਂ
ਕੋਈ ਦਵੇ ਨਾ ਦਵੇ, ਆਪਾਂ ਫੜਾਤੀ। ਆ ਜਾ ਤੂੰ ਹੁਣ ਇਹ ਗੱਲ ਮੇਰਾ ਵੀਰ ਇੱਧਰ ਨੂੰ ਆ ਹੁਣ।
ਆ।
ਚਲੋ ਅੱਗੇ ਤਾਂ ਕਿਵੇਂ ਤੋਕੜੇ।
ਇਹ ਤੋਕੜ ਗੱਬਣ ਜੋ,
ਲਓ ਵੀ ਤੋਕੜ ਗੱਬਣ ਨਾ ਗਿਆ ਪ੍ਰਤਾਪ ਭਾਈ ਬਾਹਰ ਹੀ ਕੱਢ ਲਾ, ਨਾਲ ਦੀ ਨਾਲ ਤੋੜ ਕੇ ਦਿਖਾਈ ਚੱਲ ਗਏ, ਨਾਲ ਹੀ ਗੱਲਬਾਤ ਕਰਦੇ ਚੱਲੇ ਗਏ। ਇਹ ਜੱਸ ਹੁਣ ਕਿੰਨੇ ਮਹੀਨੇ ਦੀ ਗੱਭਣ?
ਇਹ 3 ਮਹੀਨੇ ਗੱਬਣ ਜੋ, 6 ਕਿਲੋ ਦੁੱਧ ਜੋ ਇਹਦੇ।
ਤਿੰਨਾਂ ਦੀ 6 ਕਿਲੋ ਦੁੱਧ, 3 ਮਹੀਨੇ ਦੀ ਗੱਭਣ।
ਹਾਂਜੀ, ਇਹ ਵੀ ਮੰਨ ਲਾ ਕੱਲ ਆਪਣੇ ਤੋਂ ਰਾਤੀ ਐਸ ਕੋਲੇ ਆਈਆਂ।
ਅੱਛਾ,
ਹਾਂਜੀ, ਕੋਈ ਬਾਹਲਾ ਬਾਹਲੇ ਦਿਨ ਨਹੀਂ ਹੋ ਗਏ, 5-7 ਦਿਨ 4 ਦਿਨ, ਆਪਾਂ ਨੂੰ ਵੀਡੀਓ ਪਾਈ ਨੂੰ ਅਜੇ 3 ਦਿਨ ਹੋਏ।
ਇਹ ਪਰਸੋਂ ਚੌਥ ਪਾਈ ਆ। ਹਾਂ ਲਓ ਵੀ ਠੀਕ ਆ ਜੀ।
ਹਾਂ, ਤੇ ਇਹ ਵੀ ਰਾਤੀ ਆਈ ਜੋ।
ਇਹ ਮਾਲ ਮੈਂ ਪਹਿਲਾਂ ਜ਼ਿਕਰ ਕੀਤਾ ਵੀ ਅੱਜ ਭਲਕ ਦੇ ਵਿੱਚ ਇਕੱਠਾ ਹੋਇਆ, ਠੀਕ ਆ ਜੀ।
ਹਾਂ,
ਤੇ ਇਹ 3 ਮਹੀਨੇ ਦੀ ਗੱਭਣ ਤੇ 6 ਕਿਲੋ ਦੁੱਧ,
ਗਾਂ ਦੂਜੇ ਸੂਏ ਵਾਸਤੇ। ਆ ਪਹਿਲਾ ਸੂਆ, ਦੂਜੇ ਵਾਸਤੇ ਗਾਂ ਗੱਬਣ।
ਠੀਕ ਆ ਜੀ।
ਹਾਂਜੀ, ਜਰਸੀ ਕ੍ਰਾਸ ਚ।
ਲਓ ਵੀ ਗਾਂ ਅੱਗੇ ਦੂਜੇ ਸੂਬੇ ਲਈ ਗੱਭਣ ਆ, ਕ੍ਰੋਸ ਆ, ਜਰਸੀ ਅੰਗ ਕ੍ਰੋਸ, ਠੀਕ ਆ ਜੀ।
ਹਾਂਜੀ,
ਤੇ ਕੱਦ ਉੱਚਾ ਇਹਦਾ ਤੇ ਚਾਰੇ ਥਣ ਬਰਾਬਰ ਤੇ ਚੰਗੇ ਆ।
ਆ ਕੱਦ ਪੂਰਾ। ਮੈਂ ਨਾ ਪੂਰ ਛਟਾ ਨਹੀਂ ਹੈਗਾ ਸੰਧੂ ਭੋਲੀ।
ਇਹ ਜੇ ਖਾ ਪੀ ਕੇ ਦੁੱਧ ਜ਼ਿਆਦਾ ਨਹੀਂ, 8 ਕਿਲੋ ਕਰ ਜੂ ਸੰਧੂ ਤੇ 3 ਮਹੀਨੇ ਦੇ ਰਹਿ ਮਗਰ ਦੀ।
ਹੂੰ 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 ਤਾਂ ਚਾਹ ਪਾਣੀ ਦਾ ਡੰਗਾ ਚੰਗਾ ਚਲਾਉਂਦੀ ਆ।
ਹਾਂ, ਨਾਲੇ ਗਾਂ ਫੇਰ ਨਹੀਂ
ਇੱਕ ਦੇਣਾ ਪਊਗਾ।
ਦੇ ਦੇ, ਇਹ ਨਿਰਾਸ਼ ਨਾ ਨਾ ਹੋ ਜੇ ਤੂੰ, ਬਾਕੀ
ਨਹੀਂ ਨਹੀਂ
ਨਹੀਂ, ਚੱਲ ਬੰਦ ਨਹੀਂ, ਕੋਈ ਨਹੀਂ, ਬੰਦ ਹੋ, ਕੋਈ ਨਹੀਂ।
ਸਾਰਿਆਂ ਦਾ ਦੋ ਦੋ ਗੇੜੇ ਦੇਤੇ, ਕਿਤੇ ਇਹਦਾ ਨਾ ਹੈ। ਹਾਂ,
ਮੁੜ ਕੇ ਤੁਸੀਂ ਵੀ ਜਾਣਾ ਤਾਂ ਸਮਾਂ ਅੱਗੇ ਆਪਾਂ ਨੂੰ।
ਕੋਈ ਗੱਲ ਨਹੀਂ।
ਹਾਂਜੀ,
ਲੈ ਵੀ ਇਹਦਾ ਜੱਸ ਮੁੱਲ ਨਾਲ ਦੀ ਨਾਲ ਹੀ ਵੀਰੇ ਦੱਸ ਕੀ ਤੋਕੜ ਗੱਬਣ ਦਵਾਂਗੇ ਕਿੰਨੇ ਦੀ ਵੱਛੀ?
ਮੁੱਲ ਭਾਵੇਂ ਕਰਨ ਨੂੰ 35 ਕਰ ਲਈਏ, 30 ਚ ਮਾਨ ਅਨ ਕਰ ਦਾਂਗੇ ਸੰਧੂ ਸਾਹਿਬ।
30 ਚੋਂ ਮਾਨਤਾਨ ਹੈ।
28,000 ਦੀ ਦੇ ਦਾਂਗੇ, 28,000 ਦੀ ਦੇ ਦਾਂਗੇ।
ਪ੍ਰਤਾਪ ਕਿੱਧਰ ਗਿਆ ਜਲਾ?
ਆਵੇ
ਮੈਂ ਤੇ ਆਪੇ ਲੱਗ ਗਈ ਹੁਣ।
ਅੱਛਾ
ਇਹ 24,000 ਚੋਂ ਮਾਨਤਾਨ ਕਰਾਂਗੇ ਹੁਣ 24 ਚੋਂ।
ਅੱਛਾ, ਹੁਣ 24 ਚੋਂ,
24 ਚ ਭਰਾਵਾ,
ਵੇਖ ਲਾ ਗਿੱਲ ਸਾਹਿਬ, ਮੇਰੇ ਲੋਕਾਂ ਇਹ ਹੁਣ ਹੋ ਗਿਆ ਜੋ ਹੋ ਗਿਆ।
ਉਹ ਮੇਰੀ ਗੱਲ
ਨਹੀਂ, 24 ਚ ਪਹੁੰਚ ਕਰਾਂਗੇ।
ਲੈ
24 ਚੋਂ ਪਹੁੰਚ, ਬਸ ਲੁੱਟਿਆ ਗਿਆ ਕਿ
ਲੁੱਟ ਲੋ ਮੇਵਾ।
ਲੁੱਟਿਆ ਗਿਆ ਤੇ ਹੁਣ ਵੈੜ ਵੇਖੋ ਸੰਧੂ ਸਾਹਿਬ, ਉਹਦੀ ਓਡੀ ਵੈੜ ਇਹ ਆ, ਇਹ ਨਹੀਂ ਕੋਈ ਛੋਟੀ ਆ।
ਮੇਲਾ ਕਿਤੇ ਲਟੀਚਣ ਰਹਿ ਚੱਲਿਆ। ਹਾਂ, ਨਹੀਂ ਵੱਡੀ ਆ ਕੱਦ ਕੁੱਦ ਦੀ। ਪਰਲੀ ਵੈਰ ਦੇ ਲਾਲਾ ਵੀ ਉਹ 19, ਉਹ ਇਹ 19 ਤੇ 21 ਆ।
ਆ ਇਹ ਇੱਧਰ ਗਿਫਟ ਵੀ ਤਿਆਰ ਆ ਆਵੇ, ਇੱਧਰ ਗਿਫਟ ਵੀ ਦੇ ਦੇਣਾ ਨਾਲ ਹੀ।
ਅਰੇ ਲੋ ਵੀ ਆ ਥੋੜਾ ਫਿੱਕਾ ਬਣੇਗਾ ਇਹਦੇ ਚ।
ਦੂਜਾ ਸੂਆ ਇਹ ਥੋੜੀ ਵੀ ਨਾ ਫਿੱਕੀ ਆ, ਦੁੱਧ ਇਹਦੇ ਥੱਲੇ 6-7 ਕਿਲੋ ਹੀ ਆ।
ਇਹ ਤੋਕੜ ਕੱਲੀ।
ਸੋ ਕੱਲੀ ਤੋਕੜ ਗਾਂ ਬਣੀ ਹੈਗੀ, ਆਪਾਂ ਨਹੀਂ ਆਖਣਾ ਬਣੀ ਹੈ ਨਹੀਂ ਬਣੀ।
ਲਓ ਵੀ, ਲਓ ਵੀ ਕੱਲੀ ਤੋਕੜ ਆ,
ਆ
ਨਾ ਉਹ ਤੇ ਆਪਾਂ ਗਿੱਲ ਸਾਹਿਬ
ਅੱਗੇ ਬਣੀ ਸੌਰੀ ਹੈ ਜਾਂ ਨਹੀਂ ਸੌਰੀ ਕੀ ਕਿਸੇ ਭਰਾ ਦੇ ਨਿਕਲ ਆਵੇ, ਠੀਕ ਹੈ ਜੀ।
ਆ ਥਣ ਵੇਖੋ,
ਉਹ ਹਿਸਾਬ ਲਾ ਲਿਓ ਜੇ ਕਦੀ ਬਣੀ ਹੋਈ ਤੇ ਨਿਕਲ ਆਊਗੀ।
ਆ ਉਧਰ 6-7 ਕਿਲੋ।
ਆ ਤੇ ਦੁੱਧ ਕਿੰਨੇ ਤੇ ਚੱਲਣ ਡਈ ਹੈ? 6-7 ਕਿਲੋ।
ਇਹ ਵੀ ਇਹ ਇਕੱਠਾ ਜੋੜਾ ਰਾਤੀ ਆਇਆ।
ਠੀਕ ਹੈ ਜੀ।
ਹਾਂਜੀ
ਲਓ ਵੀ ਇਹ ਕੱਲੀ ਤੋਕੜ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ, ਕੋਈ ਬਣੀ ਸੌਰੀ ਨਾ ਮੰਨ ਕੇ ਲੈ ਕੇ ਜਾਵੇ, ਕੱਲੀ ਤੋਕੜ ਦਾ ਸੌਦਾ ਤੁਸੀਂ ਕਰਨਾ ਤੇ 6 ਕਿਲੋ ਦੁੱਧ।
ਆ ਹਾਂਜੀ ਹਾਂਜੀ, ਬੂਥੀ ਵਿਖਾਓ ਇਧਰ, ਰੀਡ ਵੇਖੋ।
ਬੂਥੀ ਬਾਥੀ ਵੇਖੋ, ਆਹ ਵੇਖੋ ਜੀ।
ਕੋਈ ਨਹੀਂ, ਚਿਹਰਾ ਤੇ ਬੜਾ ਵਾ, ਥੋੜੀ ਜਿਹੀ ਨੇ ਸਾਂਭੀ ਨਹੀਂ ਸੰਧੂ ਸਾਹਿਬ ਕਿਸੇ ਨੇ,
ਹਾਂ, ਨਹੀਂ ਹੁਣ
ਚਲੋ ਉਹ ਹੁੰਦੀਆਂ
ਰੱਖੀ ਰੁੱਖੀ ਰਹਿ ਗਈ ਥੋੜੀ ਜਿਹੀ। ਚਲੋ
ਜਿਹੜੇ ਭਰਾ ਗਾਂਹ ਲੈ ਕੇ ਜਾਣਗੇ ਕੋਈ ਨਹੀਂ ਕਰਨਗੇ ਕੇਅਰ ਇਹਦੀ।
ਸਾਂਭਾਂ ਕੇ।
ਹਾਂ,
ਇਹ ਨਹੀਂ ਮੰਨ ਲਾ ਸੰਧੂ ਸਾਹਿਬ, ਇਹਨੂੰ ਜਿੱਥੇ ਮਰਜ਼ੀ ਬਾਈ ਕੇ ਚੋਲੋ।
ਹਾਂ ਹਾਂ
ਇਧਰ ਇਹ ਲੈ, ਇਹ ਥੋੜਾ ਮੁੱਠੀ ਵਾਲਾ ਥਣ ਹੈ ਇਹ ਵੇ।
ਇਹਨੇ ਵਿਚਾਰੀ ਨੇ ਕੀ ਆਖਣਾ,
ਇਹ ਨਹੀਂ ਆ
ਲੈ ਵੀ ਇਹਨੇ ਕੀ ਆਖਣਾ ਕਰਮ ਵਾਲੀ ਨੇ, ਵੇਖਾ ਜਿੱਥੇ ਲੱਤਾਂ ਗੱਡੀਆਂ ਉੱਥੇ ਗੱਡੀਆਂ ਨਾ।
ਹਾਂ,
ਲਓ ਵੀ ਠੀਕ ਆ ਜੀ। ਸੋ ਦੋਸਤੋ ਹੈ ਵੀ ਮੈਨੂੰ ਲੱਗਦਾ ਵੀ ਇਹ ਜੱਸ ਪਹਿਲਾਂ ਨਹੀਂ ਨਾ ਬੱਚੇ।
ਇਹ ਪਹਿਲਾਂ ਪਹਿਲਾਂ ਗਾਂ ਦੂਜਾ ਸੂਆ ਸੂਗ ਗਾਂ ਬਣ ਗਈ ਤੇ ਸੇਵਾ ਨਾਰਮਲ ਜੀ।
ਠੀਕ ਆ ਜੀ। ਹਾਂ,
ਚਲੋ ਇਹ ਆ ਤੂੜੀ ਵੰਡ ਵੁੰਡ ਖਾ ਕੇ ਬਣ ਜੂਗੀ, ਸਾਂਭੀ ਜਾਊ।
ਚਲੋ ਦੁੱਧ ਦੇ ਅਕੋਰਡਿੰਗ ਕੋਈ ਸੌਦਾ ਕਰ ਲਵੇ, ਦੁੱਧ 6 ਕਿਲੋ ਹੈਗਾ ਇਹਦੇ।
ਹਾਂਜੀ ਹਾਂਜੀ, ਹਾਂ, ਭਾਅ ਵੀ ਉਦਾਂ ਦਾ ਹੀ ਸੰਧੂ ਸਾਹਿਬ।
ਹਾਂ,
ਹਾਂਜੀ,
ਭਾ ਮਿੱਠਾ ਕਰ ਦੇਣਾ ਆਪਾਂ।
ਲਓ ਵੀ 6 ਕਿਲੋ ਦੁੱਧ ਤੇ ਤੁਸੀਂ ਸੌਦਾ ਕਰ ਲਿਓ। ਜੱਸ ਕੀ ਮੰਗਦਾ ਇਹਦਾ?
ਮੁੱਲ ਤੇ ਭਾਵੇਂ ਇਹਦਾ 26 ਕਰ ਲਈਏ।
ਹਾਂ,
ਇਹ ਕੀ ਕਰ 26 ਥੋੜਾ ਪਰਾਂ ਨੂੰ ਗਲੀ ਪਰਾਂ ਨੂੰ। ਹਾਂ ਦੱਸੋ ਗਿੱਲ ਸਾਹਿਬ,
ਗਿੱਲ ਨੇ ਤਾਂ ਦੱਸਤਾ ਉਹਨੂੰ ਟੋਕ
ਚੱਲ
26 ਤੇ ਬਣੀ ਬਣੀ ਮਾੜੀ ਹੈ, 24 24 ਕੋਈ ਨਹੀਂ ਕਰਨੀ।
26 ਦਾ ਮਾਰੀ, 26 ਦਾ ਬਣੀ ਮਾਰੀ ਹੈ।
ਪੂਰੇ 22,000 ਦੇ ਵਿੱਚ ਪਹੁੰਚ ਕਰਾਂਗੇ ਸੰਧੂ ਸਾਹਿਬ, 22,000 ਦੇ ਵਿੱਚ ਪਹੁੰਚ।
ਬਾਈ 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 ਕਹਿੰਦੀ ਦੁਨੀਆ ਹੈ।
ਹਾਂ ਬਾਈ ਬਾਈ ਤੇ ਫਿਰ ਆਪੇ ਦੁਨੀਆ ਨੇ ਕਹਿ ਦੇਣਾ ਵੀ 22,000 ਦੀ ਵੈੜ ਲੈ ਜਾਣੀ ਕੋਲ ਵਰਗੀ ਵੇਖੀ
ਆਹ ਬਾਈ ਬਾਈ ਕਹਿੰਦੇ ਹੁੰਦੇ ਨੀ ਸੰਧੂ ਸਾਹਿਬ, ਵੱਛੀ ਛੋਟੀ ਨਹੀਂ ਆ, ਵੱਛੀ ਚੰਗੀ ਆ। ਇਧਰ ਇਹਨਾਂ ਨੂੰ ਮੰਨ ਲਾ ਕੋਈ ਪਰਵਾਹ ਨਹੀਂ ਕਰਨਾ। ਥਣ ਵਿਖਾਓ ਇੱਕ ਡਾ ਨੋਕ ਵਾਲਾ,
ਪ੍ਰਤਾਪ ਆਂਦਾ 26 ਦਾ ਬਣੀ ਮਾੜੀ ਆ। ਲੈ
ਮਾੜੀ ਯਾਰ ਭਾਜੜ ਪਾ ਦਿੰਦੀ ਸੰਧੂ ਸਾਹਿਬ 26 ਬਣਦੇ ਕਿਸੇ ਦੇ ਉੱਤੇ ਦੇ।
ਨੋਕ ਵਾਲਾ ਥਣ।
ਲਓ ਵੀ,
ਇਹ ਥੋੜਾ ਕੋਈ ਲੱਤ ਛੱਡ ਮਾਰਦੀ, ਜਿੱਦਾਂ ਮਰਜ਼ੀ ਵੰਗਾ ਪਾਓ ਨਾ ਪਾਓ, ਜਿੱਦਾਂ ਮਰਜ਼ੀ ਚੋ ਕਰ।
ਲਓ ਵੀ ਬਿਲਕੁਲ ਸੂਤਰ ਜਿਹਾ ਰੇਟ ਆ, ਠੀਕ ਆ ਜੀ।
ਆਹ
ਤੇ 22,000 ਦੀ ਵੈੜ ਮਿਲ ਜੂਗੀ ਤੁਹਾਨੂੰ 6 ਕਿਲੋ ਧਾਰਾਂ।
ਪੁੱਤਰ ਜੋ ਸਾਡਾ ਰੇਟ ਤੇ ਤੁਸੀਂ ਨਾ ਜੋ ਲੇਟ ਪਾਓ ਤੇ ਬੱਚੀਆਂ ਕਰੋ ਤੇ ਆਪਦੀਆਂ ਤਸੱਲੀਆਂ ਕਰੋ, ਧੋਖੇ ਧੜੀ ਵਾਲਾ ਕੋਈ ਕੰਮ ਨਹੀਂ ਹੈਗਾ ਸਾਡੇ ਕੋਲ।
ਆਹ
ਠੀਕ ਹੈ ਸੰਧੂ ਸਾਹਿਬ?
ਆ
ਹਾਂ ਠੀਕ ਆ, ਠੀਕ ਆ, ਤੈਨੂੰ ਰਲਾਉਣੇ ਜਸਵਿੰਦਰ ਭੱਲੇ ਨਾਲ।
ਆ
ਨਹੀਂ ਨਹੀਂ, ਇਹ ਤੇਰੇ ਨਾਲ ਹੀ ਲੜੇ ਰਹੀਏ ਬੜਾ ਸੰਧੂ ਸਾਹਿਬ।
ਭਰਾਵਾਂ ਦਾ ਬਹੁਤ ਜ਼ਿਆਦਾ ਮਾਣ ਆ। ਇਸ ਤਰ੍ਹਾਂ ਹੀ
ਇਸੇ ਤਰ੍ਹਾਂ ਹੀ ਆ।
ਆ
ਭਰਾ ਕਰਦੇ ਰਹਿਣ ਤੇ ਸਾਡੀ ਉਮਰ ਭਰਾਵਾਂ ਨੂੰ ਲੱਗੇ ਜਿਹੜੇ ਸਾਡੀਆਂ
ਨਹੀਂ ਨਹੀਂ, ਹਾਂ
ਵੀੜੀ
ਵੀਡੀਓ ਵੇਂਦੇ ਆ, ਤਗੜੇ ਹੋ ਗਏ।
ਠੀਕ ਆ, ਠੀਕ ਆ, ਠੀਕ ਆ।
ਹਾਂ, ਚੰਗਾ ਮਹਾਰਾਜ ਜੀ, ਮਾਫ ਕਰਨਾ ਵੱਧ ਘੱਟ ਬੋਲਿਆ ਗਿਆ।
ਨਹੀਂ ਨਹੀਂ, ਕੋਈ ਗੱਲ ਨਹੀਂ। ਲਓ ਵੀ ਦੱਸੋ, ਅੱਜ ਨਗ ਨੇ ਵੀਰ ਜੱਸ ਦੇ ਕੋਲੇ ਟੋਟਲ 5 ਤਾਂ ਠੀਕ ਆ ਜੀ।
ਪੰਜ ਜੀ।
ਤਿੰਨ ਵਹਿੜਾਂ ਤੁਹਾਨੂੰ ਦਿਖਾਈਆਂ ਨੇ ਆਪਾਂ, ਇੱਕ ਸੱਜਰੀ ਆ ਤੇ ਇੱਕ ਤੋਕੜ ਗੱਭਣ ਤੇ ਇੱਕ ਤੋਕੜ।
ਹਾਂ,
ਇੱਕ ਬੂਰੀ ਦਾ ਬੜਾ ਵਧੀਆ ਚੰਗਾ ਡਾਇਮੰਡ ਜਿਹਾ ਪੀਸ ਵਿਖਾਇਆ, ਬੜੀ ਪਲੀ ਪਲੀਤੀ ਆ, ਚੰਗੀ ਰਾਜੀ, ਫੁੱਲ ਵਜਨ ਲੋਡ ਦੇ ਵਿੱਚ ਆ। ਅੱਗੇ ਕਰਮਾਂ ਵਾਲੀ ਖਿੱਚ ਕੇ ਲੈ ਗਈ ਆ, ਸਮਾਂ ਨੇੜੇ, ਠੀਕ ਆ ਜੀ।
ਲੈ ਗਈ, ਲੈ ਗਈ ਸੰਧੂ ਸਾਹਿਬ, ਲੈ ਗਈ।
ਤੇ ਰੇਟ ਵੀ ਬਹੁਤ ਜਾਇਜ਼ ਤੇ ਜੈਨੂਅਨ ਹੀ ਆ। ਇੱਕ ਇਧਰ ਨੀਲੀ ਦੇ ਵਿੱਚ ਤੁਹਾਨੂੰ ਇੱਕ ਹੋਰ ਝੋਟੀ ਦਿਖਾਈ ਸੀ, ਟੇਢਾ ਕੱਟ ਆਉਂਦਾ, ਠੀਕ ਆ ਜੀ, ਇੱਕ ਪਾਸੇ ਨੂੰ, ਠੀਕ ਆ ਜੀ।
ਫੁੱਲ।
ਇਹ ਵੀ ਵਿਕਾਊ ਆ ਤੇ ਬਿਲਕੁਲ ਮੁੱਲ ਵੀ ਸਵੱਲੇ ਆ, ਠੀਕ ਆ ਜੀ। ਪ੍ਰਤਾਪ ਬਾਕੀ ਕਸਰਾਂ ਕੁਸਰਾਂ ਕੱਢ ਕੇ ਜਿੰਨਾ ਮਾਲ ਸਾਰੇ ਭੈਣ ਭਰਾਵਾਂ ਨੂੰ ਦੇ ਦਿੰਦਾ, ਇਸੇ ਤਰ੍ਹਾਂ ਹੀ ਪਸ਼ੂ ਆਉਂਦੇ ਆ, ਪਤਲੀ ਜਿਹੀ ਕਮਾਈ ਕਰਦੇ ਆ ਤੇ ਮਾਲ ਜਿਹੜਾ ਦੋਸਤੋ ਅੱਗੇ ਘਰਾਂ ਦੇ ਵਿੱਚ ਚਲੇ ਜਾਂਦਾ ਇਸੇ ਤਰ੍ਹਾਂ ਹੀ।
ਚਲੋ ਸੰਧੂ ਸਾਹਿਬ, 1000 2000 ਮਿਲਦਾ ਜਾਵੇ ਤੇ ਚਲੋ ਡੰਗਰਾਂ ਬਹੁਤ ਆ, ਹੋਰ ਲੀੜੇ ਲਾਉਣੇ ਆਪਾਂ ਲੋਕ।
ਬਸ ਜੀ ਬਸ।
ਹਾਂਜੀ
ਲੈ ਵੀ ਜੱਸ, ਇੱਕ ਨੰਬਰ ਵੀਰ ਕਰ ਆਪਣੇ ਸਾਂਝੇ।
ਹਾਂਜੀ,
ਹਾਂਜੀ
99151 ਤੇ 37248, ਇੱਕ ਹੈ 76578 00942।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਬਸ
ਹਾਂ
ਚੁੱਕ ਦੋ ਬੱਟੇ।
ਇਹੋ ਉਡੀਕਣ ਡਿਆ ਸੀ ਮੈਂ ਜਦੋਂ ਐ ਕਰਕੇ ਅੰਗੂਠਾ ਜਿਹਾ ਕਰਦਾ ਨਾ, ਆ ਲੈ, ਠੀਕ ਆ।
ਆ ਨਹੀਂ ਕਰਨਾ ਚਾਹੀਦਾ।
ਲਓ ਵੀ ਦੋਸਤੋ, ਫਿਲਹਾਲ ਅੱਜ ਇਹ ਵੀਡੀਓ ਸੀ, ਵੀਡੀਓ ਦੇ ਵਿੱਚ ਇਹ ਨਗ ਸੀਗੇ, ਠੀਕ ਆ ਜੀ। ਉਮੀਦ ਕਰਦੇ ਹਾਂ ਪਸ਼ੂ ਚੰਗੇ ਲੱਗੇ ਹੋਣਗੇ, ਪਸੰਦ ਆਏ ਹੋਣਗੇ, ਠੀਕ ਆ ਜੀ।
ਹਾਂਜੀ।
ਤੇ ਬਾਕੀ ਸ਼ੇਅਰ ਆਪਦਾ ਫਰਜ਼ ਸਮਝ ਕੇ ਤੁਸੀਂ ਆਪੇ ਕਰ ਹੀ ਦੇਣੀ ਹੁੰਦੀ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਜਾਂ।